ਹਾਂਜੀ ਭਾਜੀ ਵਧੀਆ ਸਭ ਠੀਕ ਠਾਕ। ਹਾਂਜੀ ਨਹੀਂ ਹੁਣ ਤਾਂ ਬੜਾ ਵਧੀਆ ਚੱਲਣ ਦਿਆ। ਕਿਰਪਾ ਬਾਬਾ ਜੀ ਦੇ। ਹਾਂ ਹਾਂ ਬਿਲਕੁਲ ਬਿਲਕੁਲ। ਤੁਹਾਨੂੰ ਪਤਾ ਹੀ ਆ ਕਿਹੋ ਕਿਹੋ ਜਿਹੇ ਦਿਨ ਵੇਖ ਕੇ ਉੱਠਿਆ ਹੁਣ ਮੈਂ। ਹਾਂ ਸਰਕਲ ਹੀ ਹਿੱਲ ਗਿਆ ਸੀ ਸਾਰਾ ਮੇਰਾ।
ਠੀਕ ਹੈ ਮੈਂ
ਸਭ ਕੁਝ ਚਲ ਗਿਆ ਇੱਥੋਂ।
ਉਹਨਾਂ ਨੂੰ
ਬਸ ਉਹ ਵਾਹਿਗੁਰੂ ਫਿਰ ਤਾਰਨ ਵਾਲਾ। ਹਾਂ ਫਿਰ ਪਹੁੰਚਿਆ ਵੇਲੋ। ਮਿਹਨਤ ਬੜੀ ਕਰਨੀ ਪਈ ਮੈਨੂੰ। ਕਿਹੋ ਕਿਹੋ ਜਿਹੇ ਦਿਨ ਵੇਖਣੇ ਪਏ ਆ ਇਹ ਮੈਨੂੰ ਹੀ ਪਤਾ।
ਕੋਈ ਗੱਲ ਨਹੀਂ ਉਹ ਕੱਲ ਤੁਸੀਂ ਕਰ ਲਓ ਉਹ ਨਾ ਕਹਿੰਦੇ ਮੈਂ ਗਿਆ ਹਾਂ।
ਤੁਸੀਂ ਸੋਚ ਵੀ ਨਹੀਂ ਸਕਦੇ ਭਾਜੀ ਮੈਂ ਕੀ ਕੀ ਦਿਨ ਵੇਖੇ ਆ ਕਿਹੜੇ ਕਿਹੜੇ ਕੰਮ ਕਰ ਛੱਡੇ ਮੈਂ।
ਰੁਕ ਜਾਓ ਰੁਕ ਜਾਓ ਤੁਹਾਡੇ ਪੈਸੇ ਘਰ ਹੀ ਪਏ ਤੈਨੂੰ ਕਹੋ ਮੈਂ ਦੇ ਦੂੰਗਾ ਟੈਨਸ਼ਨ
ਨਾ। ਉਹ ਤਾਂ ਕਿਸੇ ਵੈਰੀ ਦੁਸ਼ਮਣ ਨੂੰ ਨਾ ਪਤਾ ਚੱਲੇ ਐਵੇਂ ਦੇ ਦਿਨ ਕਦੀ। ਸਹੀ ਗੱਲ ਆ ਭਾਜੀ। ਹਾਂ ਤੁਸੀਂ ਸੁਣਾਓ ਹੋਰ ਠੀਕ ਠਾਕ ਜੀ ਘਰੇ ਵਧੀਆ ਸਭ ਪਰਿਵਾਰ ਸਭ ਵਧੀਆ?
ਕੋਈ
ਤੇ ਕਿੱਦਾਂ?
ਕੋਈ ਕੋਈ ਗੱਲ
ਤੇ ਭੇਜ ਦੇਣਾ ਸੀ ਤੁਸੀਂ ਉਹ ਆਪਣਾ? ਹਾਂ ਹਾਂ ਜਿਹੜੇ ਬੰਦੇ ਕਹਿੰਦੇ ਸੀ।
ਕੋਈ
ਹਾਂ ਹਾਂ ਹੋ ਜੂ ਕੰਮ ਕੋਈ ਗੱਲ ਨਹੀਂ ਤੁਹਾਡਾ ਸਾਰਾ ਕੋਈ ਚੱਕਰ ਨਹੀਂ ਆ। ਹਾਂ।
ਕਰ ਦਿੰਦਾ ਕੱਲ ਹੋ ਉਹ ਜਿਹੜੀ ਇਹ ਪੇਮੈਂਟ ਹੈ ਤੇ ਕੁਆਟਰ ਪੇਮੈਂਟ ਦੇਣੀ ਹੈ।
ਨਾ ਨਾ ਆਪਾਂ ਕੰਮ ਤਾਂ ਉਸੇ ਵੇਲੇ ਫੜ ਲਈਦਾ ਕਿਹੜੀ ਗੱਲ ਹੈ ਕੰਮ ਦੀ ਨਹੀਂ ਕੋਈ ਪਰਵਾਹ। ਕੰਮ ਜਿੰਨਾ ਮਰਜ਼ੀ ਹੋਵੇ। ਆਪਾਂ ਜਿਹੜੀ ਗੱਡੀਆਂ ਭੇਜੀਆਂ ਸੀ ਆਪਾਂ ਬੈਟਰੀਆਂ ਆਹ ਜਿਹੜੀ ਦੋ ਕੁ ਉਹ ਤੁਹਾਡੇ ਬੰਦੇ ਨੇ ਥੋੜਾ ਜਿਹਾ ਕੰਮ ਖਰਾਬ ਕੀਤਾ ਉਹਨਾਂ ਦਾ। ਹਾਂ। ਸਹੀ ਹੈ ਸਹੀ ਹੈ। ਮੈਂ ਤੁਹਾਨੂੰ ਜਿੱਦਾਂ ਜਿਹੜੀ ਚੀਜ਼ ਦਿੱਤੀ ਉਦਾਂ ਹੀ ਲੈਣੀ ਤੁਹਾਨੂੰ ਪਤਾ ਵਾ ਸਾਰਾ ਕੋਈ ਆਪਣੀ ਗੱਲ ਉਦਾਂ ਨਿਬੜ ਜਾਂਦੀ ਆ। ਹਾਂ। ਬ- ਇੱਕ ਦੀ ਤਾਂ ਬੈਟਰੀ ਬਿਲਕੁਲ ਇੰਨੀ ਨਾ ਟਾਈਮ ਕੱਢਦੀ ਹੋਣਾ। ਕੰਮ ਹੈ ਬਿਲਕੁਲ ਹਾਂ ਬਸ ਜਿੱਦਾਂ ਉਹਨੇ ਮੈਂ ਤੁਹਾਨੂੰ ਇਹੋ ਗੱਲ ਕਹੀ ਸੀ ਵੀ ਜਿੱਦਾਂ ਖੜੀ ਹੈ ਨਾ ਉਦਾਂ ਹੀ ਦੇ ਕੇ ਜਾਵੇ ਚੀਜ਼ ਤੇ ਫਿਰ ਵਧੀਆ ਲੱਗਦੀ ਆ। ਮੈਂ ਤਾਂ ਤੁਹਾਡੇ ਕਹਿਣ ਤੇ ਦਿੱਤਾ ਹੈ ਨਾ ਮੈਂ ਕਿਹੜਾ ਉਹਨਾਂ ਨੂੰ ਜਾਣਦਾ। ਹਾਂ ਬਸ ਸਹੀ ਹੈ ਸਹੀ ਹੈ। ਆ ਤੁਸੀਂ ਜ਼ਿੰਮੇਵਾਰ ਤਾਂ ਬਸ ਸਹੀ ਗੱਲ ਕੋਈ ਗੱਲ ਹੀ ਨਹੀਂ ਟੈਨਸ਼ਨ ਨਹੀਂ ਮੈਨੂੰ ਤੁਹਾਡੇ ਹੁੰਦਾ ਪਰਵਾਹ ਹੀ ਕੋਈ ਨਹੀਂ। ਹਾਂ ਹਾਂ ਬਸ ਬਸ ਸਹੀ ਹੈ। ਤੇ ਆਹ ਤੁਸੀਂ ਉਹ ਕੰਮ ਕਰਵਾ ਦਿਓ ਤੇ ਕੋਈ ਚੱਕਰ ਨਹੀਂ ਆ। ਅੱਛਾ। ਆਹੋ ਤੁਹਾਨੂੰ ਮੈਂ ਕੋਈ ਗੱਲ ਨਹੀਂ ਕਹਿ ਕੇ ਆ ਭੇਜ ਦਿਓ ਭੇਜ ਦਿਓ ਕੋਈ ਚੱਕਰ ਨਹੀਂ ਹੈ ਤੁਹਾਡਾ ਕੰਮ ਹੋ ਜਾਊਗਾ। ਆਪਾਂ ਪਹਿਲਾਂ ਵੀ ਕਦੀ ਮੁੱਕਰੇ ਆ ਤੁਹਾਡੇ ਕੋਲ। ਤੁਸੀਂ ਕੰਮ ਤੋਂ ਨਹੀਂ ਭੱਜੇ ਕਦੀ ਵੀ ਜਿੰਨਾ ਵੀ ਕੰਮ ਤੁਸੀਂ ਦੱਸ ਦਿਓ ਕੋਈ ਚੱਕਰ ਨਹੀਂ। ਮੇਰੇ ਤੋਂ ਗੱਡੀਆਂ ਦੋ ਹੋਰ ਖਲੋਤੀਆਂ ਆ ਗਈਆਂ ਵਾਂ। ਆਹੋ। ਤੁਸੀਂ ਮੈਨੂੰ ਕਿਹਾ ਸੀ ਨਾ ਪਹਿਲਾਂ ਹੀ ਮੈਂ ਪਹਿਲਾਂ ਹੀ ਲੈ ਆਂਦੀਆਂ ਇਸੇ ਕਰਕੇ ਹੀ। ਹੂੰ। ਆਓ ਚਲੋ ਯਾਰ ਸ਼ਾਮ ਤੱਕ ਤੇ ਜਾਂ ਆਪਾਂ ਸਵੇਰ ਤੱਕ ਜਦੋਂ ਮਰਜ਼ੀ ਭੇਜ ਦਿਓ ਕੋਈ ਗੱਲ ਨਹੀਂ। ਆ ਮੈਂ ਇੱਥੇ ਹੀ ਹਾਂ, ਕੋਈ ਚੱਕਰ ਨਹੀਂ ਆ। ਤੇ ਜੇ ਮੈਂ ਉਹਦਾ ਪਰ ਵੀ ਹੋਇਆ ਮਾੜਾ ਫੋਨ ਕਰ ਲਿਓ ਮੈਨੂੰ। ਤੇ ਕੋਈ ਗੱਲ ਨਹੀਂ। ਹਾਂ ਹਾਂਜੀ ਹਾਂਜੀ ਵਧੀਆ ਵਧੀਆ ਸਭ। ਚਲੋ ਠੀਕ ਹੈ ਜੀ ਠੀਕ ਹੈ। ਓਕੇ ਜੀ ਓਕੇ। ਚਲੋ ਬਾਬਾ ਜੀ ਵਧੀਆ ਕੰਮ ਚੱਲਿਆ ਵਾ ਚਲਾਈ ਰੱਖੋ ਇਦਾਂ ਹੀ। ਬਸ ਬਾਬਾ ਜੀ ਇਦਾਂ ਹੀ ਕਿਰਪਾ ਰੱਖੋ ਤੁਸੀਂ। ਵਾਹਿਗੁਰੂ। ਤੁਹਾਡਾ ਹੀ ਆਸਰਾ।
ਬਸ ਖੰਡੇ ਵਾਲਿਆ ਇੰਨਾ ਚੜ੍ਹਦੀ ਕਿਰਪਾ ਰੱਖੀ। ਹੁਣ ਮੇਰਾ ਇਰਾਦਾ ਇਹ ਆ ਆ ਬੈਟਰੀ ਬੂਟਰੀ ਵਾਲਾ ਕੰਮ ਤਾਂ ਆਪਣਾ ਵਧੀਆ ਚੱਲਣ ਦਿਆ। ਮੈਂ ਤਾਂ ਵੀ ਹੁਣ ਬਾਹਰ ਦਾ ਕੰਮ ਥੋੜਾ ਬੜਾ ਕਿਤੇ ਦੂਜੀਆਂ ਗੱਡੀਆਂ ਖੜੀਆਂ ਨਾ ਦੋ ਕੁ ਟਰੈਵਲ ਟਰੂਵਲ ਦਾ ਕੰਮ ਕਰੀਏ ਹੁਣ। ਲੋਕਲ ਕੰਮ ਵਾਧੂ ਕਰ ਲਿਆ ਵਾ, ਦੂਜਾ ਵੀ ਕੰਮ ਥੋੜਾ ਵਧਣਾ ਚਾਹੀਦਾ ਚੰਗੀ ਗੱਲ ਹੈ। ਜੇ ਆਪਾਂ ਇਹ 'ਚ ਫੜ ਸਕਦੇ ਤਾਂ ਉਹ ਵੀ ਫੜ ਲੈਣੇ ਕਿਹੜੀ ਗੱਲ ਆ? ਕੰਮ ਤੇ ਕੰਮ ਹੀ ਆ ਕੋਈ ਚੱਕਰ ਨਹੀਂ ਆ ਖਿੱਚਦੇ ਆ ਕੰਮ ਨੂੰ। ਲੈ ਕੇ ਹੋਣੇ ਦੋ ਵਧੀਆ ਵਧੀਆ ਗੱਡੀਆਂ ਗੱਡੀਆਂ ਚੰਗਾ। ਇਹ ਤੇ ਕਾਰਡ ਦਿੱਤਾ ਯਾਰ ਇੱਕ ਬੰਦੇ ਨੇ ਮੈਨੂੰ ਆਪਣੇ ਯਾਰ ਉਹਨੂੰ ਲਾ ਫੋਨ ਪਿਆ ਸੀ ਯਾਰ। ਆਹ ਮੈਸੇਜ ਤੋਂ ਕਿਹੜਾ ਆ ਗਿਆ? 2000 ਰੁਪਿਆ ਮੇਰੇ ਅਕਾਊਂਟ 'ਚੋਂ? ਇਹ ਕਦੀ 500 ਨਿਕਲ ਗਿਆ ਕਦੀ 1000 ਨਿਕਲ ਗਿਆ ਕਦੀ 10000 ਨਿਕਲ ਗਿਆ ਪੈਸੇ ਕੌਣ ਕਢਾਈ ਜਾਂਦਾ ਮੇਰੇ ਅਕਾਊਂਟ 'ਚੋਂ? ਮੈਂ ਕਰਦਾ ਗੱਲ ਕਰੀ ਸ਼ੰਮੀ ਨਾਲ। ਹੋਰ ਕੌਣ ਹੈ ਇੱਥੇ? ਕਰਦਾ ਫੋਨ ਇਹਨੂੰ ਭਲਾ। ਹੈਲੋ।
ਹਾਂਜੀ।
ਉਹ ਬੋਲ ਪਾਉ ਜੀ ਆਵਾਜ਼ ਨਹੀਂ ਆਉਂਦੀ ਤੇਰੀ।
ਉਹ ਬੋਲਣ ਤੇ ਡਈ ਆ ਆਲੂ ਗੰਡੇ ਲੈ ਲਏ ਜੇ ਮੈਂ ਤੁਹਾਨੂੰ ਕਿਹਾ ਸੀ ਲੈ ਕੇ ਆਇਓ ਆਉਂਦਿਆਂ।
ਆਲੂ ਗੰਡਿਆਂ ਨੂੰ ਮਾਰ ਗੋਲੀ। ਮੈਨੂੰ ਦੱਸ ਮੈਨੂੰ ਹੁਣੇ ਮੈਸੇਜ ਆਇਆ ਵਾ ਮੇਰੇ ਅਕਾਊਂਟ 'ਚ 2000 ਰੁਪਇਆ ਤੂੰ ਕਢਾਇਆ ਵਾ?
2000 ਰੁਪਈਆ? ਕਮਲੇ ਹੋ ਗਏ ਤੁਸੀਂ ਦੱਸ।
ਆਹੋ ਦੋ ਇਹ ਚ ਕਮਲੇ ਵਾਲੀ ਕਿਹੜੀ ਗੱਲ ਹੈ? ਤੈਨੂੰ ਮੈਂ ਮੈਸੇਜ ਵਿਖਾਦਾ ਚੈੱਕ ਕਰਾਦਾ ਹੁਣੇ ਆਣ ਕੇ। ਆ ਹੁਣੇ ਨਿਕਲਿਆ ਹੁਣੇ ਹੀ ਪੈਸੇ।
ਮੇਰੀ ਗੱਲ ਸੁਣ ਲਓ ਮੈਂ ਕੋਈ ਪੈਸਾ ਨਹੀਂ ਕਢਾਇਆ। ਮੇਰੇ ਤੇ ਐਵੇਂ ਨਾ ਇਲਜ਼ਾਮ ਲਾਇਆ ਕਰੋ।
ਤੂੰ ਆ ਹੈ ਕਿੱਥੇ ਭਲਾ?
ਮੈਂ ਘਰੇ ਆ ਤੁਸੀਂ ਆ ਕੇ ਵੇਖ ਲਓ ਮੈਨੂੰ। ਮੰਮੀ ਨਾਲ ਕਰਾਵਾਂ ਗੱਲ?
ਮੇਰੀ ਗੱਲ ਸੁਣ। ਜਦੋਂ ਬੰਦਾ ਪੈਸੇ ਕਢਾਉਂਦਾ ਨਾ ਏਟੀਐਮ ਚੋਂ ਨਾਲ ਹੀ ਉਸ ਵੇਲੇ ਮੈਸੇਜ ਵੱਜਦਾ ਵਾ। ਠੀਕ ਹੈ ਨਾ? ਤੇ ਤੂੰ ਆਈ ਕਿੱਥੋਂ ਮਿਲੇ ਮੈਨੂੰ ਦੱਸ।
ਰਣਜੀਤ ਮੈਂ ਕਿਤੇ ਗਈ ਨਹੀਂ ਆ। ਤੁਸੀਂ ਘਰੇ ਆ ਕੇ ਮੰਮੀ ਨੂੰ ਪੁੱਛ ਲਓ ਆ ਜਾਓ। ਆਪੇ ਤੁਹਾਨੂੰ ਪਤਾ ਲੱਗ ਜਾਂਦਾ ਸਾਰਾ।
ਅੱਛਾ ਮੇਰੀ ਗੱਲ ਸੁਣ। ਚਲੋ ਗੱਲ ਛੱਡ। ਮੈਨੂੰ ਦੱਸ ਮੇਰਾ ਏਟੀਐਮ ਕਿੱਥੇ ਪਿਆ ਭਲਾ?
ਦੱਸ ਮੈਨੂੰ ਕੀ ਪਤਾ? ਤੁਹਾਡੀ ਏਟੀਐਮ ਦਾ ਤੁਹਾਨੂੰ ਪਤਾ ਹੋਊਗਾ।
ਯਾਰ ਘਰ 'ਚ ਤੂੰ ਰਹਿਨੀ ਆ ਤੇ ਤੈਨੂੰ ਪਤਾ ਹੀ ਹੈ ਕਿੱਥੇ ਰੱਖਿਆ ਹੁੰਦਾ ਏਟੀਐਮ ਇੱਕੋ ਤੇ ਜਗ੍ਹਾ ਵੱਲ ਮਾਰੀ।
ਤੇ ਅਲਮਾਰੀ 'ਚ ਹੀ ਪਿਆ ਹੁੰਦਾ ਵਾ ਮੈਨੂੰ ਕੀ ਪਤਾ ਹੁਣ ਹੁਣ ਤੁਹਾਡੇ ਕੋਲ ਹੀ ਹੋਊਗਾ ਏਟੀਐਮ ਚੈੱਕ ਕਰੋ।
ਮੇਰੇ ਕੋਲ ਨਹੀਂ ਹੈਗਾ ਮੈਂ ਤੈਨੂੰ ਤਾਂ ਪੁੱਛਿਆ ਵਾ ਘਰੇ ਪਿਆ ਨਾ ਤੂੰ ਤੇਰੇ ਕੋਲ ਹੀ ਹੋਇਆ ਫਿਰ ਮੇਰੇ ਤੋਂ ਥੋੜੀ ਨਾ ਆਇਆ।
ਮੈਂ ਵੇਖਦੀ ਅਲਮਾਰੀ 'ਚ।
ਅੱਛਾ ਵੇਖ ਤੂੰ ਮੇਰੀ ਗੱਲ ਸੁਣ ਮੈਂ ਆਉਣਾ ਯਾਰ ਘਰੇ। ਮੈਂ ਘਰੇ ਆ ਕੇ ਗੱਲ ਕਰਦਾ ਤੇਰੇ ਨਾਲ।
ਆ ਜਾਓ।
ਹੱਦ ਹੈ ਯਾਰ। ਇਹ ਘਰੇ ਆ ਪੈਸੇ ਨਿਕਲੇ ਹੁਣੇ ਏਟੀਐਮ ਚੋਂ। ਆਪਣੇ ਘਰ ਤੋਂ ਏਟੀਐਮ ਕਿੰਨੀ ਕੁ ਦੂਰ ਆ ਨਾਲ ਤੇ ਹੈਗਾ ਬਿਲਕੁਲ। ਪਤਾ ਨਹੀਂ ਪੁੱਛਦਾ ਇਹਨੂੰ ਜਾ ਕੇ ਉਦਾਂ ਨਹੀਂ ਸੁਤਰਨਾ ਕੰਮ। ਗੱਲ ਕਰ ਹੀ ਆਵਾਂ ਯਾਰ ਅੱਜ ਇਹਨਾਂ।
ਆਏ ਹਾਏ ਹੁਣ ਘਰ ਭੱਜੇ ਆਉਣਗੇ ਆਣ ਕੇ ਮੇਰੇ ਦੁਆਲੇ ਹੋ ਜਾਣਗੇ।
ਕੀ ਗੱਲ ਸ਼ੰਮੀ ਕਿੱਥੋਂ ਆਈ ਆ? ਕੀ ਗੱਲ ਹੋਈ ਆ?
ਮੰਮੀ ਆਉਣਾ ਕਿੱਥੋਂ ਆ? ਮੈਂ ਤੇ ਕਿਤੋਂ ਵੀ ਨਹੀਂ ਆਈ।
ਤੇ ਨਾਲੇ ਆ ਦੋ- ਨਾਲੇ ਆ 2000 2000 ਦੀ ਕੀ ਗੱਲ ਹੋਣ ਡਈ ਆ?
ਉਹ ਰਣਜੀਤ ਆਖਣ ਡਏ ਆ ਕਿ ਮੇਰੇ ਨਾ ਬੈਂਕ ਚੋਂ ਕਿਸੇ ਨੇ 2000 ਰੁਪਈਆ ਕਢਾ ਲਿਆ ਵਾ। ਮੰਮੀ ਅੱਗੇ ਵੀ ਆਂਦੇ ਸੀ ਇੱਕ ਦਿਨ 500 ਰੁਪਈਆ ਕਢਾ ਲਿਆ ਵਾ।
ਆਹੋ ਆਂਦਾ ਸੀ।
ਤੇ ਮੈਂ ਤੇ ਕਢਾਏ ਨਹੀਂ ਆ ਉਹ ਮੈਨੂੰ ਪੁੱਛਣ ਡਏ ਨੇ। ਕਹਿੰਦੇ ਤੂੰ ਕਢਾਏ ਆ ਪੈਸੇ ਤੂੰ ਬਾਹਰ ਗਈ ਆ ਇਹ ਅੱਜ ਮੇਰੇ ਨਾਲ ਜਿੱਦੀ ਜਾਣ ਡਏ ਆ ਵੀ ਤੂੰ ਕਢਾਏ ਹੋਣੇ ਆ ਤੂੰ ਕਿਤੇ ਵਰਤੇ ਹੋਣੇ ਆ। ਤੁਹਾਡੇ ਸਾਹਮਣੇ ਮੰਮੀ ਮੈਂ ਤੇ ਕਿਤੇ ਵੀ ਨਹੀਂ ਗਈ।
ਆ ਤੂੰ ਤਾਂ ਪੁੱਤ ਘਰ ਦਾ ਕੰਮ ਸਵੇਰ ਦਾ ਕਰਨ ਡਈ ਜਾਂ ਅੱਗ- ਅੱਗੋਂ ਪਿੱਛੋਂ ਵੀ ਨੀ ਤੂੰ ਕਦੀ ਗਈ ਕਿੱਥੇ ਜਾਣਾ ਤੂੰ ਨਾ ਕਿਤੇ ਵਾਂਢੇ ਗਈਓ ਨਾ ਕਿਤੇ ਬਾਜ਼ਾਰ ਗਈਓ ਵੀ ਜਾਂ ਤੂੰ ਗਈ ਪੈਸੇ ਕਢਾ ਲਏ ਆ ਉਹ ਉਵੇਂ ਹੀ ਤੇਰੇ ਤੇ ਸ਼ੱਕ ਕਰੀ ਜਾਣ ਡਿਆ ਵਾ। ਤੂੰ ਇੱਕ ਦੁਕਾਨ ਤੇ ਬ੍ਰੈਡ ਲੈਣ ਜ਼ਰੂਰ ਗਈ ਆ ਹੋਰ ਤਾਂ ਪੁੱਤ ਤੂੰ ਕਿਤੇ ਗਈ ਨਹੀਂ ਉਹ ਐਵੇਂ ਤੇਰੇ ਤੇ ਸ਼ੱਕ ਕਰੀ ਜਾਂਦਾ ਕਢਾਈ ਕਿਸੇ ਹੋਰ ਨੇ ਆਉਣ ਤੇ ਨਾ ਤੇਰਾ ਲਾਈ ਜਾਂਦਾ।
ਮੰਮੀ ਮੇਰੀ ਗੱਲ ਸੁਣ ਲਓ ਤੁਸੀਂ ਉਹਨਾਂ ਨੂੰ ਨਾ ਦੱਸਿਓ ਮੈਂ ਬ੍ਰੈਡ ਲੈਣ ਗਈ ਆ। ਉਹਨਾਂ ਨੇ ਨਾ ਸਾਰਾ ਇਲਜ਼ਾਮ ਹੀ ਮੇਰੇ ਤੇ ਲਾ ਦੇਣਾ ਜੇ। ਉਹ ਤਾਂ ਪਹਿਲੇ ਹੀ ਲੜਨ ਦੇ ਆ। ਕਹਿੰਦੇ ਤੂੰ ਕਢਾਏ ਆ ਤੂੰ ਆਹੇ ਘਰੋਂ ਬਾਹਰ ਸਵੇਰ ਦੀ ਗਈ ਆ ਤੇ ਤੁਸੀਂ ਨਾ ਦੱਸ ਦਿਓ ਕਿ ਬ੍ਰੈਡ ਲੈਣ ਗਈ ਆ ਮੈਂ ਨਹੀਂ ਮੰਮੀ ਪੈਸੇ ਕਢਾਏ। ਅੱਗੇ ਵੀ 500 ਰੁਪਿਆ ਇੱਕ ਦਿਨ ਨਿਕਲਿਆ ਸੀ ਇੱਕ ਦਿਨ ਪਤਾ ਨਹੀਂ ਹੋਰ ਕਿੰਨੇ ਨਿਕਲੇ ਸੀ ਤੇ ਮੈਨੂੰ ਪੁੱਛਣ ਦੇ ਸੀ ਕਹਿੰਦੇ ਤੂੰ ਪੈਸੇ ਕਢਾਏ ਮੈਂ ਕਿਹਾ ਯਾਰ ਮੈਂ ਕਢਾਏ ਨਹੀਂ ਆ।
ਨਹੀਂ ਪੁੱਤ ਮੈਂ ਨਹੀਂ ਦੱਸਦੀ ਮੈਨੂੰ ਕੀ ਲੋੜ ਦੱਸਣ ਦੀ ਚੱਲ ਮੇਰੇ ਮੂੰਹੋਂ ਨਿਕਲ ਗਿਆ ਉਹ ਤੇ ਆਪਣੀ ਚੱਲ ਮਾਂ ਧੀਆਂ ਦੀ ਗੱਲ ਉਹਨੂੰ ਨਹੀਂ ਉਹਦੇ ਕੋਲ ਨਹੀਂ ਮੈਂ ਗੱਲ ਕਰਦੀ ਆਹੋ ਹੁਣ ਪੁੱਤ ਮੈਂ ਵੀ ਇਹੋ ਕਹਿਣ ਡਈ ਆ ਵੀ ਪੈਸੇ ਘਰੋਂ
ਮੰਮੀ ਸੋਚਣ ਵਾਲੀ ਗੱਲ ਆ ਪੈਸੇ ਗਏ ਕਿੱਧਰ ਆ? ਕਿਉਂਕਿ ਉਹਨਾਂ ਨੇ ਜੇ ਕਾ ਕਢਾਏ ਹੁੰਦੇ ਤਾਂ ਉਹਨਾਂ ਨੇ ਮੈਨੂੰ ਥੋੜੀ ਪੁੱਛਣਾ ਸੀ। ਅਕਸਰ ਉਹਨਾਂ ਦੇ ਪੈਸੇ ਨਿਕਲੇ ਆ ਤੇ ਫੋਨ ਕਰਨ ਡੇ ਨੇ।
ਤੇ ਕਿਸੇ ਤੀਜੇ ਨੇ ਕਢਾਏ ਆ ਤੇ ਫੇਰ ਹੀ ਗੱਲ ਬਣ ਡਈ ਆ ਨਾ। ਹੋਰ ਪੈਸੇ ਕਿੱਥੇ ਜਾਣਾ ਸੀ ਫਿਰ?
ਤੀਜੇ ਨੇ? ਮਤਲਬ
ਸੋਚ ਨਾ। ਦਿਮਾਗ ਲਾ ਸੋਚ ਵੀ ਪੈਸੇ ਕਿੰਨੇ ਕਢਾਏ ਆ। ਮੈਂ ਨਹੀਂ ਕਢਾਏ ਤੂੰ ਨਹੀਂ ਕਢਾਏ ਰਾਣੇ ਨੇ ਨਹੀਂ ਕੱਢੇ ਕੋਈ ਕਿੰਨੇ ਕਢਾਏ?
ਤੁਹਾਡਾ ਮਤਲਬ ਮੰਮੀ ਗੁਰਪ੍ਰੀਤ ਤੇ ਸੋਨੂੰ?
ਬਸ ਤੇਰਾ ਸ਼ੱਕ ਸਹੀ ਆ।
ਮੰਮੀ ਅੱਜ ਸਵੇਰ ਦੇ ਤਿਆਰ ਹੋ ਕੇ ਤੇ ਪਤਾ ਨਹੀਂ ਕਿੱਧਰ ਨਿਕਲ ਗਏ ਨੇ ਦੋਵੇਂ ਜਾਣੇ।
ਇਹੋ ਜਿਹਾ ਘਿਨਾਉਣਾ ਕੰਮ ਹੋਰ ਕੋਈ ਕਰ ਹੀ ਨਹੀਂ ਸਕਦਾ ਉਹਨਾਂ ਤੋਂ ਬਿਨਾਂ।
ਮੰਮੀ ਇਹਨਾਂ ਦਾ ਏਟੀਐਮ ਮੈਨੂੰ ਫੜਾ ਦਿੰਦੇ ਨੇ ਇਹ ਤੇ ਕਿਸੇ ਵੇਲੇ ਅਲਮਾਰੀ 'ਚ ਪਿਆ ਹੁੰਦਾ ਵਾ ਤੇ ਮੈਂ ਤਾਂ ਧਿਆਨ ਵੀ ਨਹੀਂ ਰੱਖਦੀ ਵੀ ਕਿੱਥੇ ਪਿਆ ਤੇ ਕਿੱਥੇ ਨਹੀਂ ਪਿਆ।
ਨਾਲੇ ਪੁੱਤ ਹਰ ਇੱਕ ਥਾਂ ਨੂੰ ਜਿੰਦਰਾ ਥੋੜਾ ਮਾਰਿਆ ਜਾਂਦਾ ਵੀ ਕੋਈ ਧੀ ਜਵਾਈ ਘਰ ਹੈ ਉੱਥੇ ਜਿੰਦਰਾ ਮਾਰ ਉੱਥੇ ਮਾਰ ਜਿਹਦੇ ਹੱਥ 'ਚ ਆ ਗਿਆ ਲੈ ਗਿਆ।
ਪਰ ਮੰਮੀ ਇਹਨਾਂ ਨੂੰ ਇਸ ਗੱਲ ਦਾ ਤੇ ਪਤਾ ਵਾ ਕਿ ਜੇ ਅਸੀਂ ਪੈਸੇ ਕਢਾਵਾਂਗੇ ਤੇ ਮੈਸੇਜ ਤੇ ਆਊਗਾ ਨਾ ਉਹਨਾਂ ਨੂੰ। ਇਹਨਾਂ ਨੂੰ ਡਰ ਨਹੀਂ ਲੱਗਦਾ ਪਿਆ ਇਸ ਗੱਲ ਤੋਂ। ਉਹਨਾਂ ਨੂੰ ਇਹੋ ਤੁਹਾਨੂੰ ਪਤਾ ਮੈਸੇਜ ਤੇ ਉਸੇ ਵੇਲੇ ਆ ਜਾਂਦਾ ਕੋਈ ਪੈਸੇ ਕਢਾਵੇ ਤੇ।
ਪਰ ਉਹਨਾਂ ਨੇ ਇਹ ਥੋੜਾ ਪਤਾ ਵੀ ਅਸੀਂ ਕਢਾਏ ਤੇ ਮੈਸੇਜ ਆਜੂ ਤੇ ਨਾ ਥੋੜਾ ਲਿਖਿਆ ਹੋਣਾ ਵੀ ਗੁਰਪ੍ਰੀਤ ਨੇ ਕਢਾਏ ਤੇ ਸੋਨੂ ਨੇ ਕਢਾਏ ਆ। ਗੱਲ ਤੇ ਇਹ ਵੀ ਆ ਨਾ। ਹੁਣ ਸੋਚਣ ਵਾਲੀ ਗੱਲ ਵੀ ਪੈਸੇ ਗਏ ਕਿਧਰ? ਇਹ ਥੋੜਾ ਝੂਠਾ ਨਾ ਹੀ ਤੇਰਾ ਲਾਈ ਜੂ ਵੀ ਤੂੰ ਕਢਾਏ ਤੂੰ ਗਈ ਆ।
ਮੰਮੀ ਇੱਕ ਮੈਨੂੰ ਪੈਸਿਆਂ ਦੀ ਟੈਨਸ਼ਨ ਪੈ ਗਈ ਆ ਕਿ ਪੈਸੇ ਕਿੰਨੇ ਕਢਾਏ ਆ। ਮਸਾ ਮਸਾ ਸਾਡਾ ਘਰ ਬਾਰ ਸਾਰਾ ਠੀਕ ਹੋਣ ਲੱਗਾ ਵਾ। ਪਤਾ ਕਿੰਨੀ ਤੰਗੀ ਭੋਗੀ ਆ ਅਸੀਂ। ਤੇ ਜੇ ਇਹੋ ਜਿਹਾ ਕੰਮ ਹੋਣ ਡਿਆ ਤੇ ਬਹੁਤ ਗਲਤ ਕੰਮ ਆ। ਯਾਰ
ਗਲਤੀ ਆ ਕਿ ਪੁੱਤ ਤੇਰਾ ਨਾਂ ਲਾ ਕੇ ਮੇਰਾ ਨਾਂ ਲੈ ਕੇ ਘਰ 'ਚ ਤੇ ਲੜਾਈ ਪੈ ਜਾਣੀ ਆ। ਲੈ ਕੋਈ ਹੋਰ ਗਿਆ।
ਹਾਂ ਚੱਲ ਉੱਠ। ਉਹ ਦੇ ਏਟੀਐਮ ਮੈਨੂੰ।
ਕਿਹੜਾ ਏਟੀਐਮ ਆ?
ਕਿਹੜਾ ਏਟੀਐਮ ਮੇਰੇ ਤੋਂ ਬੜੇ ਏਟੀਐਮ ਆ। ਇੱਕੋ ਤਾਂ ਏਟੀਐਮ ਆ।
ਤੇ ਪੁੱਤ ਕਾਹਲਾ ਕਿਉਂ ਪੈਣ ਡਿਆ?
ਤੁਹਾਡੇ ਕੋਲ ਨਹੀਂ ਏਟੀਐਮ ਏਟੀਐਮ ਅਲਮਾਰੀ 'ਚ ਹੁੰਦਾ ਵਾ ਤੁਸੀਂ ਖੜਿਆ ਨਹੀਂ ਆ?
ਮੇਰੀ ਗੱਲ ਸੁਣ ਚਾਬੀ ਤੇਰੇ ਕੋਲ ਹੁੰਦੀ ਅਲਮਾਰੀ ਦੀ। ਮੈਂ ਤਾਂ ਕੋਈ ਅਲਮਾਰੀ ਖੁੱਲ੍ਹੀ ਵੀ ਨਹੀਂ ਵੇਖੀ। ਤੇਰੇ ਕੋਲ ਹੀ ਹੋਣਾ ਵਾ, ਮੈਂ ਤਾਂ ਇੱਧਰ ਸਿੱਧਾ ਇੱਧਰ ਆ ਗਿਆ ਵਾਂ।
ਚਲੋ ਮੈਂ ਵੇਖਦੀ ਹਾਂ।
ਕੱਢ ਕੱਢ। ਚੱਲ ਲੱਭ ਲੱਭ ਛੇਤੀ ਕਰ ਇੰਨਾ ਟਾਈਮ ਉੱਥੇ ਮਰ ਕੇ ਪੈਸੇ ਕਮਾਈਦੇ ਆ। ਦਿਨ ਚ ਕਦੀ ਆਟੋ ਉਹਨੂੰ ਦੇ ਕਦੀ ਉਹਨੂੰ ਦੇ ਸਿ- ਵੀਹਾਂ ਨਾਲ ਮੱਥਾ ਮਾਰਨਾ ਪੈਂਦਾ ਵਾ। ਤੇ ਇੱਥੇ ਪੈਸੇ ਡਾਈ ਜਾ ਮੇਰੇ ਤੂੰ। ਦੋ ਮਿੰਟ ਨਹੀਂ ਲੱਗਦੇ। ਕਦੀ ਮੈਸੇਜ ਤੇ ਵੱਜ ਜਾਂਦਾ ਮਿੰਟਾਂ 'ਚ ਵੀ ਪੈਸੇ ਨਿਕਲ ਗਏ। ਹੱਦ ਹੋਈ ਆ।
ਕਾਹਦਾ ਰੌਲਾ ਪਾਇਆ ਤੁਸੀਂ? ਕੀ ਕਿੜ ਕਿੜ ਕਰੀ ਜਾਂਦਾ?
ਆ 2000 ਰੁਪਏ ਨਿਕਲਿਆ ਮੇਰੇ ਏਟੀਐਮ ਚੋਂ।
ਤੇ ਉਹ ਤਾਂ ਅੱਗੇ ਮੈਂ ਸੁਣ ਲਿਆ ਵੀ 2000 ਨਿਕਲਿਆ। ਤੇ ਹੁਣ ਇਹਦੇ ਨਾਲ ਕਿਉਂ ਵਿਚਾਰੀ ਨਾਲ ਲੜਨ ਡਿਆ?
ਆਹੋ ਤੇ ਫਿਰ? ਇਹਨਾਂ ਲੜਨਾ ਉੱਡ ਕੇ ਨਿਕਲ ਕੇ ਪੈਸੇ ਹੋਰ।
ਤੇ ਉਹ ਤੇ ਕਿਤੇ ਘਰੋਂ ਬਾਹਰ ਨਹੀਂ ਜਾਂਦੀ ਕਿਤੇ ਵਾਂਢੇ ਨਾ ਜੀ ਜਾਵੇ ਕਿਤੇ ਟੀਂਡੇ ਨਾ ਜਾਵੇ ਕਿਤੇ ਬਾਜ਼ਾਰ ਨਾ ਜਾਵੇ।
ਤੇ ਫਿਰ ਪੈਸੇ ਕਿੱਥੇ ਨਿਕਲ ਗਏ?
ਤੇ ਮਾੜਾ ਜਿਹਾ ਇੱਕ ਨਾ ਆ ਬ੍ਰੈਡ ਹੀ ਫੜਨ ਗਈ ਵਿਚਾਰੀ। ਹੋਰ ਤੇ ਕਿਤੇ ਜਾਂਦੀ ਨਹੀਂ।
ਬ੍ਰੈਡ ਫੜਨ ਗਈ ਆ? ਹਾਂ ਹੁਣ ਦੱਸ ਤੂੰ ਤਾਂ ਕਹਿੰਦੀ ਮੈਂ ਘਰੋਂ ਨਿਕਲੀ ਨਹੀਂ ਕਿਤੇ ਗਈ ਨਹੀਂ ਆ।
ਰਣਜੀਤ ਏਟੀਐਮ ਨਹੀਂ ਹੈਗਾ ਇਹਦੇ ਵਿੱਚ। ਮੈਂ ਇੱਥੇ ਹੀ ਰੱਖਿਆ ਸੀ। ਮੈਂ ਸੋਚਿਆ ਤੁਸੀਂ ਫੜ ਕੇ ਪਰਸ 'ਚ ਪਾ ਲਿਆ ਵਾ।
ਮੇਰੇ
ਨਾਲੇ ਮੰਮੀ ਜੀ ਮੈਂ ਤੇ ਬਸ ਇੱਥੋਂ ਬ੍ਰੈਡ ਲੈ ਕੇ ਹੀ ਆ ਗਈ ਹਾਂ ਵਾਪਸ। ਮੈਂ ਤੇ ਕੁਝ ਵੀ ਨਹੀਂ ਕੀਤਾ ਨਾ ਏਟੀਐਮ
ਇੱਕ ਮਿੰਟ ਇੱਕ
ਉਹ
ਮੇਰੇ ਕੋਲ ਆ।
ਮਿੰਟ ਜੋਗੀ ਆ ਗਈ ਆ।
ਵੇਖੀ ਕਿਤੇ ਸੁੱਟ ਤੇ ਨਹੀਂ ਆਈ ਉੱਥੇ ਕਿਤੇ ਏਟੀਐਮ ਦੇ ਵਿੱਚ ਲਾਉਣ ਲੱਗਿਆ ਵਿੱਚ ਤੇ ਨਹੀਂ ਛੱਡ ਆਈ ਕਿਤੇ। ਪੈਸੇ ਕਢਾਉਣ ਲੱਗੀ ਮੰਨ ਜਾ ਮੇਰੇ ਕੋਲ ਕਿਉਂ ਨਹੀਂ ਮੰਨਦੀ ਤੂੰ?
ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ ਤੁਸੀਂ ਦੱਸ। ਮੈਂ ਏਟੀਐਮ ਤੁਹਾਡਾ ਕੀ ਕਰਨਾ ਵਾ?
ਤੇ ਇੱਥੋਂ ਕਿੱਥੇ ਗਿਆ ਫਿਰ ਪੈਸੇ?
ਅੱਜ ਤੱਕ ਮੈਂ ਤੁਹਾਡੇ ਏਟੀਐਮ ਚੋਂ ਕਦੀ ਪੈਸੇ ਚੋਰੀ ਕਢਾਏ ਆ ਮੈਨੂੰ ਇੰਨਾ ਜਵਾਬ ਦਿਓ ਤੁਸੀਂ।
ਤੂੰ ਜ- ਤੂੰ ਯਾਦ ਕਰ ਪਿਛਲੇ ਆ ਪਰਸੋਂ ਦੀ ਗੱਲ ਆ।
ਅੱਜ ਤੱਕ।
ਏਟੀਐਮ ਮੈਂ ਕਿਹਨੂੰ ਫੜਾਇਆ ਸੀ? ਤੇਰੇ ਹੱਥ 'ਚ ਫੜਾਇਆ ਸੀਗਾ ਤੇ ਤੂੰ ਇਹਦੇ ਵਿੱਚ ਰੱਖ ਲਿਆ ਸੀਗਾ। ਤੇ ਇਹਦੇ ਵਿੱਚ ਗਿਆ ਕਿੱਥੇ ਫਿਰ?
ਤੇ ਤੇ ਜ਼ਰੂਰੀ ਤੇ ਨਹੀਂ ਵੀ ਇਹਨੂੰ ਫੜਾਇਆ ਤੇ ਇਸੇ ਨੇ ਕੱਢਿਆ ਵਾ ਬ੍ਰੈਡ ਲੈਣ ਗਈ ਕਿਤੇ ਏਟੀਐਮ ਚ ਚਲ ਗਈ ਆ 20 ਰੁਪਈਆ ਦਾ ਤਾਂ ਬ੍ਰੈਡ ਹੀ ਸਾਰਾ।
ਤੇ ਹੋਰ ਕੌਣ ਆ?
ਰਣਜੀਤ ਮੈਨੂੰ ਨਹੀਂ ਪਤਾ ਕਿੱਥੇ ਗਿਆ ਏਟੀਐਮ ਮੈਨੂੰ ਨਹੀਂ ਪਤਾ।
ਤੇ ਹੋਰ ਕੌਣ ਇੱਥੇ? ਤੇ
ਮੈਂ ਇੱਥੇ ਹੀ ਰੱਖਿਆ ਸੀ ਹੁਣ ਨਹੀਂ ਹੈਗਾ। ਆ 500 ਰੁਪਈਆ ਲੱਭਾ ਜੇ ਮੈਨੂੰ ਅਖਬਾਰ ਥੱਲਿਓਂ।
ਮੇਰੀ ਗੱਲ ਸੁਣ ਤੇ ਗਿਆ ਕਿੱਥੇ?
ਮੈਨੂੰ ਕੀ ਪਤਾ ਇਹੋ ਟੈਨਸ਼ਨ 'ਚ ਤੇ ਮੈਂ ਮੇਰੀ ਗੱਲ ਸੁਣੋ ਤੁਸੀਂ ਮੇਰੇ ਤੇ ਇਲਜ਼ਾਮ ਲਾਉਣ ਡੇ ਜੇ ਨਾ ਮੈਨੂੰ ਪਤਾ ਮੈਂ ਇਹ ਚੀਜ਼ ਨਹੀਂ ਕੀਤੀ ਮੈਨੂੰ ਖੁਦ ਨੂੰ ਟੈਨਸ਼ਨ ਲੱਗ ਗਈ ਕਿ ਪੈਸੇ ਕੌਣ ਕਢਾਉਣ ਡਿਆ ਵਾ ਫਿਰ।
ਆਪਣੀ ਅਲਮਾਰੀ ਹੈ, ਤੀਜਾ ਬੰਦਾ ਕੌਣ ਲੈ ਗਿਆ ਇਹਦੇ ਵਿੱਚੋਂ ਦੱਸੋ ਆਣ ਕੇ ਮੈਨੂੰ। ਹਾਂ। ਮੇਰੀ ਗੱਲ ਸੁਣ ਮੈਂ ਐਵੇਂ ਨਹੀਂ ਰੌਲਾ ਪਾਈ ਜਾਂਦਾ ਹੁਣ ਤੂੰ ਦੱਸ ਏਟੀਐਮ ਤੈਨੂੰ ਫੜਾਇਆ ਘਰੇ ਰੱਖਿਆ ਪਾਸਵਰਡ ਤੈਨੂੰ ਪਤਾ ਹੈ ਤੇ ਗਿਆ ਕਿੱਥੇ? ਪੈਸੇ ਨਿਕਲ ਕਿੱਦਾਂ ਗਏ ਹਾਂ ਹਾਂ।
ਤੇ ਗੱਲ ਮੇ ਗੱਲ ਮੇਰੀ ਇੱਕ ਹੋਰ ਸੁਣ ਜੇ ਪਾਸਵਰਡ ਇਹਨੂੰ ਪਤਾ ਤੇ ਕੋਈ ਹੋਰ ਵੀ ਲਾਗੋਂ ਵੇਖ ਸੁਣ ਨਹੀਂ ਸਕਦਾ ਕਿਤੇ ਤੇਰੇ ਮੂੰਹੋਂ ਨਿਕਲ ਗਈ ਹੋਵੇ ਇਹ ਥੋੜਾ ਵੀ ਇਹਨੇ ਕਢਾ ਕੋਈ ਤੀਜਾ ਬੰਦਾ ਵੀ ਕਢਾ ਸਕਦਾ।
ਆਹੋ ਤੇ ਮੈਂ ਪਾਸਵਰਡ ਬੋਲਦਾ ਫਿਰਦਾਂਗੇ ਦੋ ਦੋ ਮਿੰਟਾਂ ਬਾਅਦ ਮੈਨੂੰ ਹੋਰ ਕੋਈ ਕੰਮ ਨਹੀਂ ਹੈਗਾ।
ਮੰਮੀ ਜੀ ਮੇਰਾ ਯਕੀਨ ਕਰੋ, ਮੈਂ ਨਹੀਂ ਕਢਾਏ।
ਚੇਤਾ ਕਰ, ਯਾਦ ਕਰ।
ਰਣਜੀਤ ਮੰਨੋ ਮੇਰੀ ਗੱਲ ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ। ਕਦੀ ਮੈਂ ਇਹੋ ਜਿਹਾ ਕਮੀਨਾ ਕੰਮ ਕਰੂੰਗੀ ਕਦੀ ਵੀ ਨਹੀਂ ਕਰਦੀ ਦੱਸ।
ਉਹ ਮੈਨੂੰ ਨਹੀਂ ਯਕੀਨ ਹੈਗਾ ਹੁਣ ਸਿੱਧੀ ਜਿਹੀ ਗੱਲ ਹੀ ਮੈਂ ਤੈਨੂੰ ਦੱਸਾਂ ਤੈਨੂੰ ਮੈਂ। ਜਿਹੜੇ ਹਿਸਾਬ ਨਾਲ ਪੈਸੇ ਨਿਕਲਦੇ ਆ, ਵੀ ਨਿਕਲ ਕਿੱਦਾਂ ਗਿਆ ਫਿਰ ਇਹ ਮੈਨੂੰ ਇਹ ਨਹੀਂ ਸਮਝ ਆਉਂਦੀ ਮੈਨੂੰ। ਹੁਣ
ਤੂੰ ਆਪ- ਆਪਣਾ ਦਿਮਾਗ ਵੀ ਲਾ ਕਿਤੇ ਕਿਸੇ ਕੋ ਬੋਲਤਾ ਹੋਵੇ ਕੋਈ ਬੈਠਾ ਹੋਵੇ ਲਾਗੇ ਕਿਸੇ ਨੇ ਸੁਣ ਲਿਆ ਹੋਵੇ।
ਮੈਂ ਕਮਲਾ ਨਹੀਂ ਆ ਮੈਂ ਹਿੱਲਿਆ ਨਹੀਂ ਆ ਮੈਨੂੰ ਪਤਾ ਵਾ।
ਹਾਂ।
ਮੈਂ ਵੀ ਨਹੀਂ ਬੋਲਦਾ ਫਿਰਦਾ ਪਾਸਵਰਡ ਨਾਲੇ ਪਾਸਵਰਡ ਬੋਲਣ ਵਾਲੀ ਗੱਲ ਆ ਕੋਈ ਚੀਜ਼ ਹੈ ਕੋਈ ਦੱਸਣ ਵਾਲੀ ਕਿਸੇ ਨੂੰ?
ਤੇ ਫੇਰ ਕਿੰਨੇ ਇਹਨੇ ਤੇ ਵਿਚਾਰੀ ਨੇ ਕਿੱਥੋਂ ਕਢਾਉਣੇ ਸੀ ਇਹਨੇ ਕਿੱਥੇ ਵਰਤਣੇ ਆ? ਹੋਰ ਸੋਚ ਵੀ ਕੌਣ ਹੋਰ ਘਰ ਚ ਵਾ।
ਤੈਨੂੰ ਪਤਾ ਤੈਨੂੰ ਪਤਾ ਪਾਸਵਰਡ ਕੀ ਮੇਰਾ? ਨਹੀਂ ਨਾ ਪਤਾ ਤੈਨੂੰ ਆਹੋ ਜੇ ਤੈਨੂੰ ਨਹੀਂ ਪਤਾ ਤਾਂ ਹੋਰ ਕਿਸੇ ਨੂੰ ਕਿੱਦਾਂ ਪਤਾ ਲੱਗੂ?
ਨਹੀਂ ਮੈਨੂੰ ਨਹੀਂ ਪਤਾ।
ਇਹ ਸਾਨੂੰ ਦੋਵਾਂ ਨੂੰ ਪਤਾ ਵਾ ਇਹਨੂੰ ਦੱਸਿਆ ਮੈਂ ਵੀ ਹਾਂ ਜੇ ਤੂੰ ਪੈਸੇ ਪੂਸੇ ਕਢਾਉਣੇ ਨੇ ਤੂੰ ਕਢਾ ਲਿਆ ਕਰ ਵਿੱਚੋਂ।
ਨਾਲੇ ਜਿਹੜਾ ਕੋਈ ਪੜਿਆ ਲਿਖਿਆ ਉਹਨੂੰ ਪਤਾ ਹੋਊਗਾ ਇਹਨੂੰ ਪਤਾ ਜਾਂ ਹੋਰ ਹੋਰ ਵੀ ਕੋਈ ਹੈਗਾ ਘਰ 'ਚ।
ਮੇਰੀ ਗੱਲ ਸੁਣੋ।
ਉਹ ਮਾਤਾ ਤੈਨੂੰ ਨਹੀਂ ਪਤਾ ਕੋਈ ਗੱਲ ਦਾ
ਕੀ ਬੋਲੀ ਜਾਣ ਡੇ ਜੇ? ਆਪਣੇ ਦਿਮਾਗ ਤੋਂ ਸੋਚੋ ਕਿਸੇ ਨੂੰ ਪਾਸਵਰਡ ਤੇ ਨਹੀਂ ਦੱਸਿਆ ਤੁਸੀਂ?
ਉਹ ਮੈਂ ਕਿਉਂ?
ਮਤਲਬ ਗੁਰਪ੍ਰੀਤ ਨੂੰ ਤੇ ਨਹੀਂ ਕਦੀ ਆਪਣਾ ਏਟੀਐਮ ਦਿੱਤਾ?
ਮੈਂ ਉਹਨੂੰ ਕੱਲ ਵੀ ਏਟੀਐਮ ਦੇਣਾ। ਮੇਰਾ ਕੀ ਮਤਲਬ ਉਹਨੂੰ ਕੋਈ ਏਟੀਐਮ ਦੇਣ ਦਾ? ਨਾਲੇ ਉਹਨੇ ਮੇਰੇ ਤੋਂ ਮੰਗਿਆ ਨਹੀਂ ਅਜੇ ਤੱਕ।
ਤੇ ਯਾਰ ਫਿਰ ਜਾ ਕਿੱਥੇ ਸਕਦਾ ਏਟੀਐਮ? ਦੱਸੋ ਉਹ ਤੁਹਾਡੀ ਭੈਣ ਆ ਕਿਤੇ ਉਹਨੂੰ ਤੇ ਨਹੀਂ ਕਿਸੇ ਦਿਨ ਦਿੱਤਾ ਵੀ ਆ ਲੈ ਜਾ।
ਓਏ ਤੂੰ ਦੱਸ ਮੈਨੂੰ ਯਾਰ ਤੂੰ ਕਿਹੋ ਜਿਹੀਆਂ ਪਾਗਲਾਂ ਵਾਲੀਆਂ ਗੱਲਾਂ ਕਰਦੀ ਆ? ਨਾ ਮੈਨੂੰ ਕਦੀ ਏਟੀਐਮ ਦਿੱਤਾ ਮੈਂ ਤੈਨੂੰ ਕਦੀ ਰੁਪਈਏ 50 ਨਹੀਂ ਦਿੱਤਾ ਨਹੀਂ ਨਾ ਮੈਂ ਤੋਂ ਏਦਾਂ ਮੰਗੇ ਕਦੀ ਪੈਸੇ ਵੀ ਨਹੀਂ ਮੰਗੇ ਮੇਰੇ ਤੋਂ। ਏਟੀਐਮ ਕੱਲ ਹੀ ਮੰਗਣਾ ਉਹਨੇ ਮੇਰੇ ਤੋਂ? ਮੈਨੂੰ ਦੱਸ ਜਿਹੜੀ ਗੱਲ ਮੈਂ ਕਰਦੇ ਨਾ ਉਹ ਗੱਲ ਤੇ ਆ ਏਟੀਐਮ ਤੈਨੂੰ ਦਿੱਤਾ ਇਹਦੇ ਵਿੱਚ ਰੱਖਿਆ ਗਿਆ ਤੇ ਗਿਆ ਕਿੱਥੇ?
ਕੋਡ ਤੇ ਨਹੀਂ ਬੋਲਿਆ ਸੀ ਉਹਦੇ ਸਾਹਮਣੇ ਕਿਤੇ।
ਕਿਤੇ ਬੋਲਤਾ ਹੋਵੇ ਚੇਤਾ ਕਰ ਕਿਤੇ ਬੋਲਤਾ ਹੋਵੇ ਦਿਮਾਗ ਤੋਂ ਕੰਮ
ਯਾਰ ਮੈਂ ਕਿਉਂ ਕੋਡ ਬੋਲਣਾ ਵਾ ਦੱਸ?
ਕਿਤੇ ਮੈਨੂੰ ਦੱਸਣ ਲੱਗੇ ਹੋਵੋ ਤੇ ਉਹ ਬੈਠੀ ਹੋਵੇ ਲਾਗੇ ਦੱਸੋ ਹਾਂ।
ਲੈ।
ਤੂੰ ਨਵੀਂ ਵਿਆਹੀ ਆਈ ਹੈ ਨਾ ਤੈਨੂੰ ਦੱਸਣਾ ਮੇਰੇ ਪੇ ਵੀ ਬ- ਅਹ ਬੋਲ ਬੋਲ ਕੇ। ਤੈਨੂੰ ਤਾਂ ਚੰਗੀ ਤਰ੍ਹਾਂ ਪਤਾ ਕੋਡ ਕੀ ਹੈ ਹੈ? ਨਾਲੇ ਮੈਨੂੰ ਕੀ ਪਤਾ ਕਿੱਥੇ ਗਿਆ ਹੁਣ ਇਹ ਤੈਨੂੰ ਪਤਾ ਹੋਣਾ ਚਾਹੀਦਾ ਵਾ। ਮੈਂ ਤਾਂ ਆਪਣੇ ਕੰਮ ਤੇ ਗਿਆ ਵਾਂ, ਉੱਥੇ ਮੈਸੇਜ ਵੱਜ ਗਿਆ ਮੈਨੂੰ ਵੀ ਹਾਂ ਇ- ਇੰਨੇ ਪੈਸੇ ਨਿਕਲ ਗਏ। ਇੱਕ ਵਾਰੀ ਨਹੀਂ ਹੋਇਆ ਦੋ ਤਿੰਨ ਵਾਰੀ ਹੋਇਆ ਮੈਂ ਚਲੋ ਉਦੋਂ ਤੋਂ ਮੈਂ ਇਗਨੋਰ ਕਰ ਦਿੱਤਾ ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਮੇਰੀ ਗੱਲ ਫੋਨ ਲਾਓ ਹਾਂ ਗੁਰਪ੍ਰੀਤ ਨੂੰ ਕਿਤੇ ਉਹਨੇ ਨਾ ਕਢਾਏ ਕਢੂਏ ਹੋਣ ਘਰ 'ਚ ਹੀ ਰਹਿਣ ਦੇ ਨੇ ਦੋਵੇਂ ਜੀ ਕੋਈ ਪਤਾ ਉਹਨਾਂ ਦਾ?
ਤੇ ਯਾਰ ਮੈਂ ਉਹਨੂੰ ਫੋਨ ਕਿਉਂ ਲਾਵਾਂ ਆ? ਪਹਿਲਾਂ ਮੈਨੂੰ ਦੱਸ।
ਰਣਜੀਤ ਮੇਰੀ ਗੱਲ ਸੁਣੋ ਠੰਡੇ ਦਿਮਾਗ ਨਾਲ ਸੋਚੋ ਉਹਨਾਂ ਨੂੰ ਪੈਸਿਆਂ ਦੀ ਹੁਣ ਬੜੀ ਲੋੜ ਹੈਗੀ ਆ। ਇੱਥੋਂ ਏਟੀਐਮ ਹੋਰ ਜਾਣਾ ਕਿੱਥੇ ਆ ਕੀ ਪਤਾ ਉਹਨਾਂ ਨੇ ਵੀ ਕਿਤੇ ਏਟੀਐਮ ਊਟੀਐਮ ਗਾਂਹ ਪਿਛਾਂਹ ਕਰਕੇ ਪੈਸੇ ਕਢਾਏ ਕੋਡ ਦੀ ਕਿਹੜੀ ਗੱਲ ਆ ਹੁਣ ਪਰਿਵਾਰ 'ਚ
ਨਾਲੇ ਉਹ ਅੱਜ ਗਏ ਕੱਲ ਬਾਹਰ ਗਿਆ ਕੀ ਪਤਾ ਪੈਸੇ ਹੋਣ ਹੀ ਤੇ ਜਾਈਦਾ ਹੱਥ ਖਾਲੀ ਹੱਥੀ ਥੋੜੀ ਜਾਈਦਾ।
ਪਰਿਵਾਰ 'ਚ ਬੈਠੇ ਕੀ ਪਤਾ ਤੁਹਾਡੇ ਵਰਗਿਆਂ ਨੇ ਕਿਤੇ ਬੋਲਤਾ ਹੋਵੇ।
ਆਹ ਕਿਤੇ ਪੱਲੇ ਤੇ ਉਹਨਾਂ ਦੇ ਧੇਲਾ ਨਹੀਂ।
ਮੈਂ ਕਿਤੇ ਨਹੀਂ ਬੋਲਿਆ ਮੇਰੀ ਗੱਲ ਸੁਣ। ਜੇ ਦੋ ਤਿੰਨ ਵਾਰੀ ਏਟੀਐਮ ਦੇ ਕੋਡ ਗਲਤ ਲੱਗ ਜਾਏ ਨਾ ਉਸੇ ਵੇਲੇ ਬਲੌਕ ਹੋ ਜਾਂਦਾ ਵਾ। ਇਹ ਜਿਹੜੇ ਬਾਹਲਾ ਜਿਹਨੂੰ ਪਤਾ ਨਾ ਫਿਰ ਉਹੀ ਕਰ ਸਕਦਾ ਤੇ ਉਹ ਤੈਨੂੰ ਪਤਾ ਵਾ ਹੋਰ
ਤੁਹਾਡੇ ਕਹਿਣ ਦਾ ਕੀ ਮਤਲਬ ਹੈ? ਮੈਂ ਉਦੋਂ ਦੀ ਸਗੋਂ ਚੁੱਪ ਕੀਤੀ ਆ ਤੁਸੀਂ ਅੱਗੋਂ ਵਧੀ ਜਾਣ ਡੇ ਵਧੀ ਜਾਣ ਡੇ ਜੇ। ਕੀ ਮਤਲਬ ਆ ਤੁਹਾਡੇ ਕਹਿਣ ਦਾ ਕਿ ਪੈਸੇ ਮੈਂ ਕਢਾਏ ਆ?
ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਮੈਂ ਤੈਨੂੰ ਏਟੀਐਮ ਦਿੱਤਾ ਤੂੰ ਰੱਖਿਆ ਇੱਥੇ ਤੇ ਤੇਰੇ ਕੋ ਗਿਆ ਬਸ ਮੈਨੂੰ ਨਹੀਂ ਪਤਾ ਪਤਾ
ਅੱਛਾ ਇਹਦਾ ਮਤਲਬ ਸਿੱਧਾ ਸਿੱਧਾ ਇਲਜ਼ਾਮ ਮੇਰੇ ਤੇ ਆ ਕਿ ਮੈਂ
ਮੇਰੀ ਗੱਲ ਸੁਣ।
ਆਹੋ।
ਕਢਾਏ ਆ ਆ ਬਹੁਤ ਸੋਹਣੀ ਕਰਤੂਤ ਕਰਨ ਡੇ ਜੇ ਤੁਸੀਂ।
ਹਾਂ।
ਮੇਰੀ ਸੁਣ ਮੁੰਡਿਆ ਗੱਲ ਉਹ ਇਹੋ ਜਿਹੀ ਕੁੜੀ ਨਹੀਂ ਗੀ। ਉਹ ਚੰਗੇ ਖਾਨਦਾਨ ਦੀ ਪੁੱਤ ਉਹਦੀ ਤਾਂ ਮਾਂ ਨੇ ਅਹ, ਪੈਸੇ ਦੇ ਕੇ ਰਜਿਸਟਰੀ ਆਪਣੀ ਛਡਾ ਕੇ ਦਿੱਤੀ ਉਹ ਤੇਰੇ 2000 ਤੇ ਬੈਠੀ ਆ ਕੋਈ ਸੋਚ ਸਮਝ ਕੇ ਗੱਲ ਕਰਿਆ ਕਰ।
ਤਾਂ ਮੈਨੂੰ ਕੀ ਪਤਾ ਇਹਨੂੰ ਕੀ ਕੀਤਾ ਹੋਣਾ? ਕੀ ਤਾਂ ਭੋਲੀ ਨੂੰ ਦਿੱਤੇ ਹੁਣ ਪੈਸੇ ਕਢਾ ਕੇ ਨੇ ਉਹਨੂੰ ਲੋੜ ਹੋਵੇ
ਮੇਰੀ ਗੱਲ ਸੁਣ ਲਓ
2000 ਨਾਲ ਭੋਲੀ ਦੀ ਕੋਠੀ ਪੈ ਜਾਣੀ ਸੀ।
ਮੰਮੀ ਇੱਕ ਮਿੰਟ ਖਲੋਇਓ ਤੁਸੀਂ। ਮੇਰੀ ਗੱਲ ਸੁਣ ਲਓ ਜੇ ਮੇਰੀ ਭੈਣ ਤੇ ਇਲਜ਼ਾਮ ਲਾਇਆ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਜੇ। ਜਦੋਂ ਕੋਈ ਚੀਜ਼ ਗਵਾਚਦੀ ਤੁਸੀਂ ਭੋਲੀ ਦਾ ਨਾਂ ਲੈਣ ਲੱਗ ਪੈਂਦੇ ਜੇ। ਭੋਲੀ ਨੂੰ ਚੁੱਕਦੇ ਆਈ ਆ ਭੋਲੀ ਨੂੰ ਚੁੱਕਦੇ ਆਈ ਆ। ਆਪਣੇ ਘਰੇ ਰੋਟੀ ਖਾ ਕੇ ਸੌਂਦੀ ਆ ਉਹ। ਲੱਗੀ ਸਮਝ?
ਉਹ ਜਾ।
ਨਾਲੇ ਮੇਰਾ ਭਾਜੀ ਹੁਣ ਬੜਾ ਵਧੀਆ ਕੰਮ ਕਾਜ ਉਹਨਾਂ ਦਾ ਸੈੱਟ ਆ ਘਰ ਬਾਹਰ ਉਹਨਾਂ ਨੇ ਬਣਾਇਆ ਵਾ। ਐਡੀ ਵੀ ਗੱਲ ਨਹੀਂ ਆ ਕਿ ਉਹ ਤੁਹਾਡੇ ਟੁਕੜਿਆਂ ਤੇ ਪਲੰਡੀ ਆ ਮੇਰੀ ਭੈਣ ਤੇ ਜੀਜਾ। ਲੱਗੇ ਸਮਝ? ਅੱਜ ਤੋਂ ਬਾਅਦ ਉਹਨਾਂ ਤੇ ਇਹ ਇਲਜ਼ਾਮ ਨਹੀਂ ਲਾਉਣਾ।
ਬੜਾ ਕੰਮ ਸੈੱਟ ਆ ਕੇ
ਜਿਹੜੀ ਚੀਜ਼ ਇੱਥੇ ਗਵਾਚ ਗਈ 2 ਮਿੰਟ ਭੋਲੀ ਨੂੰ ਦੇ ਆਈ ਆ ਭੋਲੀ ਨੂੰ ਦੇ ਆਈ ਆ। ਆ ਤੁਹਾਡੀ ਗੁਰਪ੍ਰੀਤ ਭੈਣ ਨਾਲ ਉਹ ਕਿਤੇ ਚੰਗੀ ਆ।
ਆ
ਆਪਣਾ ਘਰ ਬਣਾ ਕੇ ਤੇ ਆਪਣੇ ਘਰ 'ਚ ਬੈਠੀ ਆ ਉਹ। ਆ ਤੁਹਾਡੀ ਆ ਭੈਣ ਵਾਂਗੂ ਦਰ ਦਰ ਠੋਕਰਾਂ ਨਹੀਂ ਖਾਂਦੀ ਫਿਰਨ ਡਈ। ਇਹਨੇ ਤਾਂ ਜਲੂਸ ਕੱਢਿਆ ਸਾਡਾ। ਆਪਣਾ ਤੇ ਕੱਢਿਆ ਨਾਲ ਮੇਰਾ ਤੇ ਨਾਲ ਤੁਹਾਡਾ ਨਾਲ ਆਹ ਮਾਤਾ ਦਾ ਕੱਢਿਆ ਨਾਲ ਮਰੇ ਪਿਓ ਦਾ ਕੱਢਿਆ ਉਹਨੇ।
ਭਰਾਵਾ ਜੀ ਤੇ ਜ਼ਿਆਦਾ ਵਿਸ਼ਵਾਸ ਕਰਦਾ ਨਾ ਉਹਦੇ ਵੱਲ ਵੇਖ ਅੱਜ ਕਿੱਥੇ ਗਏ ਆ ਕੀ ਕਰਦੇ ਫਿਰਦੇ ਆ ਪੈਸੇ ਚਾਰ ਬੁੱਝ ਹੈਗੇ ਤੇ ਗਏ ਆ।
ਵੱਡੀਆਂ ਕੋਠੀਆਂ ਵੱਡੀਆਂ ਕੋਠੀਆਂ ਪਾਈਆਂ ਮੈਨੂੰ ਜਿੰਨਾ ਕੁ ਪਤਾ ਪਾਈਆਂ ਤੇਰੀਆਂ ਨੇ।
ਹੱਦ ਹੋ ਗਈ ਤੁਹਾਡੇ ਵਾਲੀ। ਹੁਣ ਗੱਲ ਕਿਉਂ ਨਹੀਂ ਆਉਣ ਡਈ?
ਇੰਨੇ ਕੇ ਚੌਲ ਲੈ ਜੰਨੀ ਫੜ ਕੇ ਉਹਦੇ ਲਈ ਉਹ 2000 ਰੁਪਏ ਤੋਂ ਵੱਧ ਨਹੀਂ ਹੁੰਦੇ ਉਹ।
ਬਹੁਤੇ ਮਿਹਣੇ ਦੇਣ ਦੀ ਲੋੜ ਨਹੀਂ ਆ ਇਹਨੂੰ ਵੀ ਬਥੇਰਾ ਕੁਝ ਦਿੱਤਾ। ਬੜਾ ਇਹਦਾ ਮੈਂ ਢਿੱਡ ਭਰਿਆ ਅੱਜ ਬੰਦਾ ਜਾਣੇ ਤੇ ਭਾਵੇਂ ਨਾ ਜਾਣੇ ਬਥੇਰਾ ਕੁਝ ਦਿੰਦੀ ਰਹੀ ਆ। ਨਹੀਂ ਤਾਂ ਹੁਣ ਇੱਥੇ ਰਹਿ ਕੇ ਸਾਡਾ ਹੀ ਖਾਣ ਡੇ ਆ ਕਿਹਦਾ ਖਾਣ ਡੇ ਆ ਇਹ?
ਮਾਤਾ ਤੇਰੀ ਧੀ ਬਾਰੇ ਬੋਲਣ ਦੀ ਆ ਇੰਨੀ ਬਕਵਾਸ ਕਰਦੀ ਤੂੰ ਸੁਣੀ ਜਾਂਦੀ ਇਹਦੇ ਬਾਰੇ? ਨਾਲੇ ਮੇਰੀ ਗੱਲ ਸੁਣ ਤੇਰਾ ਨਹੀਂ ਖਾਂਦੀ ਤੂੰ ਪੇਕੇ ਨਹੀਂ ਲੈ ਕੇ ਆਉਂਦੀ ਆਪਦੇ ਭਰਾ ਦਾ ਖਾਂਦੀ ਆ ਤੇ ਮੈਂ ਦੇਨਾਂ ਨੂੰ। ਤੈਨੂੰ ਰੋਜ਼ ਜਿਹੜੀ ਗੱਲ ਤਕਲੀਫ ਹੁੰਦੀ ਮੈਨੂੰ ਲੱਗ ਗਿਆ ਪਤਾ ਸੇ ਗੱਲੋਂ। ਉਹਦੇ ਦਿਵਾਲੇ ਹੋਈ ਨਹੀਂ ਰੋਜ਼। ਮੇਰੀ ਗੱਲ ਸੁਣ ਦੂਜੀ ਗੱਲ ਇਹ ਆ ਇੱਥੋਂ ਉਹ ਲੈ ਕੇ ਦਾ ਗਈ ਤੂੰ ਘਰ ਚ ਰਹਿਨੀ ਆ ਕਿੱਥੋਂ ਇਹ ਕੱਢ ਕੇ ਲੈ ਗਈ? ਉਹਨੂੰ ਕਿੱਦਾਂ ਪਤਾ ਵੀ ਇਹਦੇ ਏਟੀਐਮ ਪਿਆ ਵਾ?
ਮੈਂ ਰਣਜੀਤ ਪੱਕਾ ਨਹੀਂ ਕਹਿਣ ਡਈ ਮੈਂ ਇਹ ਕਹਿਣ ਡਈ ਆ ਕਿ ਉਹਦੇ ਤੇ ਵੀ ਮਾੜਾ ਮੋਟਾ ਸ਼ੱਕ ਕਰ ਲਓ ਉਹ ਕਰ ਸਕਦੀ ਆ ਇਹ ਕੰਮ ਕਿਉਂਕਿ ਉਹਨੂੰ ਹੁਣ ਪੈਸੇ ਪੈਸੇ ਦੀ ਲੋੜ ਆ। ਨਾਲੇ ਤੁਹਾਡੀ ਭੈਣ ਨੂੰ ਆਦਤਾਂ ਪਈਆਂ ਵਾ ਪੈਸਾ ਖੁੱਲਾ ਡਾਉਣ ਦੀਆਂ। ਆਹ ਚੱਕਰ ਹੁੰਦਾ ਵਾ ਕੋਈ ਗਰੀਬ ਬੰਦਾ ਹੋਵੇ ਨਾ।
ਚੱਲ ਛੱਡ ਚੱਲ ਛੱਡ ਮੇਰੀ ਗੱਲ ਸੁਣ ਜੇ ਮੰਨ ਲਾ ਵੀ ਇਦਾਂ ਦਾ ਕੁਝ ਹੋਇਆ ਵੀ ਆ ਤੈਨੂੰ ਪਤਾ ਨਹੀਂ ਇਹਦੇ ਵਿੱਚ ਆਪਣੀ ਚੀਜ਼ਾਂ ਪਈਆਂ ਵਾ, ਸਾਂਭਣੀਆਂ ਵਾ, ਕਿੱਦਾਂ ਸਾਂਭਣੀਆਂ ਵਾ? ਤੂੰ ਕਿੱਥੇ ਗਈ ਇਹਨੂੰ ਖੁੱਲਾ ਛੱਡ ਕੇ ਫਿਰ ਅਲਮਾਰੀ ਨੂੰ? ਚਾਬੀ ਤੇਰੇ ਕੋਲ ਹੋਣੀ ਚਾਹੀਦੀ ਆ ਸਾਰਾ ਕੁਝ ਬੰਦ ਰੱਖ ਨੂੰ
ਚੱਲ ਮੁੰਡਿਆ ਰੌਲਾ ਨਾ ਜ਼ਿਆਦਾ ਪਾ ਸੋਚ ਕੇ ਤੂੰ ਵੀ ਇੱਕ ਵਾਰ ਵੇਖ ਲੈ ਕਿਤੇ ਤੇਰੇ ਮੂੰਹੋਂ ਨਿਕਲ ਗਈ ਹੋਵੇ। ਸੋ ਥੋੜੇ ਦਿਮਾਗ ਤੇ ਜ਼ੋਰ ਪਾ ਇੱਕੇ ਜਾਣੇ ਦੀ
ਤੂੰ ਮਾਤਾ ਤੇਰਾ ਤਾਂ ਧਿਆਨ ਮੇਰੇ ਤੇ ਹੀ ਆ ਵੀ ਹਾਂ ਇਹ ਮੇਰੇ ਮੂੰਹੋਂ ਨਿਕਲ ਗਿਆ ਤੇ ਮੈਂ ਏਡਾ ਨਿਆਣਾ ਕਿ ਮੇਰੇ ਮੂੰਹੋਂ ਨਿਕਲ ਗਈ ਗੱਲ।
ਤੇ ਉਹ ਤੇ ਕਿਤਨਾ ਸ਼ੱਕ ਕਰ ਲਾਂ?
ਤੇ ਕੀ ਪਤਾ ਉਹਦੇ ਵੀ ਨਿਕਲ ਗਈ ਹੋਵੇ ਉਹਨੂੰ ਵੀ ਪੁੱਛ ਲੈ ਫਿਰ। ਮੈਂ ਤਾਂ ਕੰਮ ਕਰਦਾ ਮੈਨੂੰ ਤਾਂ ਪਤਾ ਹੀ ਨਹੀਂ ਆ। ਏਟੀਐਮ ਇੱਥੇ ਆ ਸਾਂਭਣ ਵਾਲੀ ਏ ਘਰੇ ਇਹ ਬੈਠੀ ਆ ਤੇ ਮੈਨੂੰ ਕਹੀ ਜੰਨੀ ਤੂੰ? ਕੀ ਪਤਾ ਉਹਦੇ ਮੂੰਹੋਂ ਨਿਕਲ ਗਿਆ ਹੋਵੇ
ਤੇ ਹੌਸਲਾ ਕਰ ਲਓ ਹੌਸਲਾ ਕਰ ਲਓ ਦੋਵੇਂ ਜੀ ਆਉਂਦੇ ਉਹਨਾਂ ਨੂੰ ਪੁੱਛ ਲਓ ਕੀ ਪਤਾ ਉਹਨਾਂ ਨੇ ਨਹੀਂ ਲਿਆ।
ਮੈਨੂੰ ਲੱਗਦਾ ਤੇਰੀਆਂ ਹਰਕਤਾਂ ਉਹ ਗਈਆਂ ਨਹੀਂ ਹੱਲੀ ਵੀ। ਠੀਕ ਹੈ ਨਾ ਤੂੰ ਪੈਸੇ ਕੱਢ ਕਰਕੇ ਨਾ ਅਰੇ ਪਹਿਲਾਂ ਹੇਰਾ ਫੇਰੀ ਕਰਦੀ ਨਾ ਉਹ ਕਰਨ ਲੱਗ ਪਈ ਫੇਰ। ਤੇ ਮੇਰੀ ਗੱਲ ਸੁਣ ਮੈਨੂੰ ਨਹੀਂ ਪਤਾ ਉਹਨਾਂ ਨੇ ਏਟੀਐਮ ਕੱਢਿਆ ਕਿ ਤੇਰੇ ਕੋਲ ਆ ਜੋ ਵੀ ਆ ਮੈਂ ਤੈਨੂੰ ਫੜਾਇਆ ਜਾਂ ਤੇਰੇ ਕੋਲ ਹੀ ਇਹ ਤੇ ਤੇ ਮੈਂ ਚੱਲਿਆ ਆਪਣੇ ਕੰਮ ਤੇ ਉੱਥੇ ਮੇਰੇ ਤੋਂ ਕੋਈ ਨਹੀਂਗਾ ਮੈਂ ਕੰਮ ਛੱਡਣਾ ਨਹੀਂ ਹੋਣਾ। ਮਹਾ ਮਹਾ ਮੇਰਾ ਕੰਮ ਤੁਰਿਆ ਮਾਤਾ ਤੇ ਬਹੁਤਾ ਰੌਲਾ ਨਹੀਂ ਪਾਉਣ ਦੀ ਲੋੜ ਮੈਨੂੰ ਜਿੱਥੇ ਮਰਜ਼ੀ ਏਟੀਐਮ ਆ ਮੈਨੂੰ ਫ- ਲਿਆ ਕੇ ਦੇ ਤੇ ਮੈਂ ਤੁਹਾਡੇ ਕੋਲ ਲੈਣਾ ਹੀ।
ਵੇ ਮੇਰੀ ਗੱਲ ਸੁਣ ਮੁੰਡਿਆ ਨਾ ਉਹ ਕਿਤੇ ਜਾਵੇ ਨਾ ਆਵੇ ਐਡਾ ਵੱਡਾ ਇਲਜ਼ਾਮ ਉਹ ਤੇ ਕਿਤਨਾ ਲਾ ਸਕਦਾ ਤੂੰ?
ਨਹੀਂ ਮੈਨੂੰ ਨਹੀਂ ਪਤਾ ਮਾਤਾ। ਮੈਨੂੰ ਫੜਾਇਆ ਇਹਦੇ ਕੋਲ ਲੈਣਾ ਮੇਰੇ ਸ਼ਾਮ ਨੂੰ ਆਉਂਦਿਆਂ ਤੱਕ ਏਟੀਐਮ ਇੱਥੇ ਪਿਆ ਹੋਣਾ ਚਾਹੀਦਾ ਈ। ਮੈਨੂੰ ਬਾਅਦ ਜਿੱਦਾਂ ਦੀ ਗੱਲ ਸੁਣ
ਸਾਰਾ ਦਿਨ ਤੇ ਉਹ ਘਰ ਰਹਿੰਦੀ ਵਿਚਾਰੀ ਕਿਤੇ ਵੀ ਨਹੀਂ ਜਾਂਦੀ ਉਹ।
ਤੇ ਉਹੀ ਤੇ ਮੈਂ ਕਹਿੰਦੇ ਆ ਸਾਰਾ ਦਿਨ ਘਰੇ ਰਹਿੰਦੀ ਤੇ ਉੱਡ ਗਿਆ ਕੋਈ ਲੈ ਗਿਆ ਸਾਹਮਣੇ ਪਤਾ ਨਹੀਂ ਆ।
ਤੇ ਉਹ ਵੀ ਘਰ 'ਚ ਫਿਰਦੇ ਹੀ ਆ ਫੜ ਹੀ ਲਈ ਅਗਲੇ ਨੇ ਬਾਰੀ ਖੋਲੀ ਉਹ ਫੜ ਲਿਆ ਉਹ। ਅੱਛਾ ਵੀ ਘੰਟੇ ਬਾਰੀ ਨਾ ਤੇਰੀ ਚੁੰਬੜੀ ਰਹਿੰਦੀ ਉਹ
ਵਾਹ ਤੁਹਾਡੇ ਇਹਦਾ ਕਮਰਾ ਇਹਨੂੰ ਪਤਾ ਹੀ ਨਹੀਂ ਹੈ ਕੋਈ ਇਹਦੇ ਕਮਰੇ ਚੋਂ ਆਣ ਕੇ ਕੋਈ ਚੀਜ਼ ਚੁੱਕ ਕੇ ਲੈ ਗਿਆ ਵਾ।
ਤੇ ਜਦੋਂ ਬਾਹਰ ਬੰਦਾ ਕੰਮ ਕਰਦਾ ਕੋਈ ਨਹਾਉਂਦਾ ਧੋਂਦਾ ਹੋਊਗਾ
ਮੈਨੂੰ ਕੀ ਪਤਾ ਕਿ ਘਰ ਚੋਰ ਪਾਲਣ ਡਏ ਆ ਮੈਨੂੰ ਪਤਾ ਆ ਤੇ ਮੈਨੂੰ ਕੀ ਪਤਾ ਕਿ ਇੱਥੇ ਚੋਰ ਰੱਖੇ ਆ ਜਿਹੜੇ ਇੱਥੇ ਅਲਮਾਰੀਆਂ ਫੋਲਦੇ ਫਿਰਦੇ ਆ ਮੈਂ ਤੇ ਆਪਣਾ ਆਪਣਾ ਪਰਿਵਾਰ ਸਮਝ ਕੇ ਰੱਖ ਲਿਆ।
ਤੇ ਧਿਆਨ ਰੱਖਣਾ ਫਿਰ ਤੇਰਾ ਕੰਮ ਕੀ ਇੱਥੇ ਰਹਿਣ ਦਾ ਦੱਸ। ਤੂੰ ਕਿੱਦਾਂ ਕਹਿ ਸਕਦੀ ਚੋਰ ਆ? ਨਾ ਤੂੰ ਕਿੱਦਾਂ ਕਹਿ ਸਕਦੀ ਚੋਰ ਆ? ਮੇਰੀ ਗੱਲ ਸੁਣੋ ਮੈਨੂੰ ਨਹੀਂ ਬਾਹਲਾ ਪਤਾ। ਏਟੀਐਮ ਮੇਰਾ ਲੱਭ ਦੋ ਤੇ ਬਸ ਮੈਂ ਤੁਹਾਡੇ ਕੋਲ ਏਟੀਐਮ ਲੈ ਲੂੰਗਾ ਤਾਂ।
ਪੁੱਤਰ ਨਾ ਮੇਰੀ ਸ਼ੰਮੀ ਗੱਲ ਸੁਣ। ਆ ਨਾ ਸਹੀ ਗੱਲ ਵਿਮਲ ਦੀ ਸੱਸ ਕਹਿ ਕੇ ਗਈ ਵੀ ਇਹਨਾਂ ਕਿਤੇ ਕਿਰਾਏ ਤੇ ਲੈ ਕੇ ਦਿਓ ਤੇ ਇਹਨਾਂ ਨੂੰ ਬਾਹਰ ਕੱਢੋ ਘਰੋਂ, ਇਹ ਨਹੀਂ ਜੇ ਚੰਗੇ। ਤੇ ਤੁਸੀਂ ਸੁਖੀ ਹੋ।
ਕੀ? ਮਾਤਾ ਇਹ ਤਾਂ ਗੱਲ ਸੁਣ ਮੇਰੀ। ਇੱਧਰ ਆ।
ਹਾਂ ਹਾਂ ਦੱਸ।
ਕੀ ਕਹਿ ਗਈ ਵਿਮਲ ਦੀ ਸੱਸ ਭਲਾ ਪਤਾ?
ਵਿਮਲ ਦੀ ਸੱਸ ਨੇ ਕੀ ਕਹਿਣਾ ਸੀ? ਉਹ ਆਖਣ ਡਈ ਆ ਵੀ ਜੋ ਸਾਰੀ ਭਖਣ ਡਈ ਅੱਗ ਤੁਹਾਡੇ ਘਰ ਹੀ ਆ ਜਾਣੀ ਆ। ਤੇ ਇਹਨਾਂ ਨੂੰ ਕਿਰਾਏ ਤੇ ਬਾਹਰ ਕਮਰਾ ਲੈ ਕੇ ਦਿਓ ਤੇ ਇਹਨਾਂ ਨੂੰ ਬਾਹਰ ਕੱਢੋ, ਨਹੀਂ ਤੇ ਤੁਹਾਡੇ ਘਰ ਦਾ ਜਲੂਸ ਨਿਕਲ ਜਾਣਾ।
ਉਹ ਕੌਣ ਹੁੰਦੀ ਨਹੀਂ ਗੱਲਾਂ ਕਰਨ ਵਾਲੀ? ਉਹਦੇ ਕੀ ਢਿੱਡ ਪੀੜ ਹੁੰਦੀ ਆ?
ਉਹਦਾ ਕਿਉਂ ਨਹੀਂ ਹੁੰਦੀ? ਕਿੰਨੀ ਵਾਰ ਉਹਨੇ ਪੈਸੇ ਦਿੱਤੇ ਆ, ਕਿੰਨੇ ਵਾਰ ਉਹਨੂੰ ਬਚਾਇਆ ਵਾ, ਆਪਣੀ ਮਦਦ ਕੀਤੀ।
ਮੇਰੀ ਮੇਰੀ ਗੱਲ ਸੁਣ ਲਓ ਇੱਕ ਧਿਆਨ ਨਾਲ। ਅੱਜ ਤੁਸੀਂ ਕਹਿਣ ਦੇ ਜੇ ਉਹਦੇ ਕੀ ਢਿੱਡ ਪੀੜ ਹੁੰਦੀ ਆ।
ਹਾਂ, ਤੇ ਜਦੋਂ ਆਪਣੇ ਮਾੜਾ ਵਕਤ ਹੀ
ਇੰਨਾ ਨਾ ਭੁੱਲੋ, ਇੰਨਾ ਨਾ ਭੁੱਲੋ ਕਿ ਉਹਨੇ ਤੁਹਾਡੀ ਮਾੜੇ ਵਕਤ 'ਚ ਬਾਂਹ ਫੜੀ ਸੀ। ਇਹ ਯਾਦ ਰੱਖ ਕੇ ਚੱਲਿਓ। ਅੱਜ ਤੁਹਾਨੂੰ ਇਹ ਸਕੇ ਹੋ ਗਏ ਚੋਰ ਚੱਕੇ ਜਿਹੜੇ ਬੈਠੇ ਤੁਹਾਡੇ ਘਰ। ਗੁੱਸਾ ਲੱਗਦਾ ਤੇ ਲੱਗੇ। ਅੱਜ ਤੁਸੀਂ ਅੱਜ ਤੁਸੀਂ ਉਹਨੂੰ ਭੁੱਲ ਗਏ ਹਨਾ?
ਤੇ ਉਹ ਮਾੜੀ ਹੋ ਗਈ ਆ।
ਅੱਜ ਇਹ ਉਹ ਕੌਣ ਆ?
ਮੈਨੂੰ
ਹਾਂ ਉਹ ਕੌਣ ਆ? ਤੁਹਾਡੇ ਹੱਥ ਤੇ ਰਕਮ ਰੱਖ ਗਈ ਆ ਚੇਤਾ ਕਰੋ ਇਹ ਉਹੋ ਹੀ ਆ।
ਅੱਛਾ ਰਕਮ ਰੱਖਤੀ ਮੇਰੇ ਹੱਥ ਤੇ ਇਹਦਾ ਮਤਲਬ ਜੋ ਮਰਜ਼ੀ ਕਰ ਲਓ ਕਿਸੇ ਘਰ ਦੀ ਇੰਟਰਫੇਅਰ ਜੋ ਮਰਜ਼ੀ ਕਰੀ ਜੋ ਕਹੂਗੀ ਤਾਂ ਉਹੀ ਕਰੋਗੇ ਤੁਸੀਂ ਮੈਨੂੰ ਨਾਲ ਮੇਰੀ ਗੱਲ ਸੁਣ ਚੋਰ ਚੱਕੇ ਜਿੰਨੇ ਤੇ ਕੋਈ ਇਲ- ਇਲਜ਼ਾਮ ਸਾਬਤ ਨਹੀਂ ਹੁੰਦਾ ਨਾ ਉਹਨੇ ਤੇ ਨਹੀਂ ਕਹਿ ਦਿੱਤਾ ਹੁੰਦਾ ਇਸ ਹਿਸਾਬ ਨਾਲ ਤੇ ਮੇਰੇ ਹਿਸਾਬ ਨਾਲ ਤੂੰ ਵੀ ਚੋਰ ਚੱਕੀ ਹੈ
ਰਣਜੀਤ ਰਣਜੀਤ ਮੇਰੀ ਗੱਲ ਸੁਣ ਲਓ, ਥੋੜਾ ਨਾ ਸੋਚ ਸਮਝ ਕੇ ਬੋਲੋ ਜੋ ਬੋਲਣ ਡਏ ਜੇ।
ਮੈਂ ਇਦਾਂ ਹੀ ਬੋਲਣਾ ਕਿਉਂਕਿ ਮੈਨੂੰ ਮੇਰਾ ਧਿਆਨ ਤੇਰੇ ਵੱਲ ਹੈ ਮੈਂ ਤੈਨੂੰ ਫੜਾਇਆ ਏਟੀਐਮ ਮੈਂ ਤੈਨੂੰ 100 ਵਾਰੀ ਇਹੋ ਗੱਲ ਕਹਿਣੀ ਹੂੰ ਫਿਰ
ਆ ਤੁਹਾਡੇ ਹਿਸਾਬ ਨਾਲ ਮੈਂ ਚੋਰ ਆ ਫਿਰ ਹਨਾ?
ਤੂੰ ਸਾਬਤ ਕਰ ਦੇ ਫਿਰ ਮੈਨੂੰ ਏਟੀਐਮ ਲੱਭ ਤੇ ਮੇਰੇ ਮੱਥੇ ਮਾਰ
ਹਾਂ ਤੇ ਕਰਕੇ ਦੱਸੂਗੀ ਨਾ ਸਾਬਿਤ, ਹੌਸਲਾ ਕਰ ਲੋ, ਇੱਕਦਮ ਕੀ ਕਰ ਦਵਾਂ ਜਦੋਂ ਮੈਨੂੰ ਪਤਾ ਨਹੀਂ
ਮੁੰਡਿਆ ਕੇ ਦਿਮਾਗ ਤੋਂ ਕੰਮ ਲੈ, ਇੱਕੇ ਦਾਣੇ ਦੇ ਨਾਲ ਇਲਜ਼ਾਮ ਲਾਈ ਜਾ।
ਕਿੱਥੋਂ ਮੈਂ ਸਾਬਿਤ ਕਰਦਾ ਐਡੀ ਛੇਤੀ। ਮੈਨੂੰ ਥੋੜਾ ਟਾਈਮ ਦਿਓ ਨਾ, ਮੈਂ ਸਾਬਿਤ ਕਰਕੇ ਦੱਸੂਗੀ ਤੁਹਾਨੂੰ। ਬਾਕੀ ਮਾਸੀ ਜੀ ਨੂੰ ਤੇ ਵਿਮਲ ਹੁਣਾਂ ਨੂੰ ਕੁਝ ਨਹੀਂ ਕਹਿਣਾ, ਉਹਨਾਂ ਨੇ ਔਖੇ ਵੇਲੇ ਸਾਡੀ ਬਾਂਹ ਫੜੀ ਆ ਤੇ ਇਹ ਚੀਜ਼ ਕਦੀ ਨਹੀਂ ਭੁੱਲੇ ਨਾ ਤੁਸੀਂ, ਤੇ ਮੈਂ ਤੁਹਾਨੂੰ
ਤੇ ਹੁਣ ਵੀ ਫੜਨ ਡਈ ਆ ਉਹ।
ਇਹੋ ਕਹਿਣਾ ਇਨਸਾਨ ਹੀ ਨਹੀਂ ਫਿਰ ਤੁਸੀਂ।
ਹੁਣ
ਜਾ ਦਿੱਤਾ ਤੁਹਾਨੂੰ ਸ਼ਾਮ ਤੱਕ ਦਾ ਟਾਈਮ ਠੀਕ ਹੈ ਨਾ ਤੂੰ ਸ਼ਾਮ ਨੂੰ ਜਾ ਕੇ ਨਾ ਜਦੋਂ ਮਰਜ਼ੀ ਆ ਜੀ ਮੇਰੇ ਕੋਲ ਤੇ ਮੈਂ ਦੇ ਦੀ ਮੈਨੂੰ ਏਟੀਐਮ।
ਚੰਗਾ ਜਲੂਸ ਕੱਢਤਾ ਮੰਮੀ ਸਾਡੇ ਘਰ ਦਾ ਇਹਨਾਂ ਨੇ।
ਉਹ ਤੇ ਸਰਾਸਰ ਤੇਰੇ ਤੇ ਇਲਜ਼ਾਮ ਲਾਈ ਜਾਂਦਾ, ਕੁੜੀ ਨੂੰ ਤੇ ਆਂਦਾ ਹੀ ਕੁਛ ਨਹੀਂ।
ਮੰਮੀ ਮੈਨੂੰ ਇੰਨੇ ਸਾਲ ਹੋ ਗਏ ਨੇ ਇਸ ਘਰ 'ਚ ਰਹਿੰਦੀ ਨੂੰ, ਪਹਿਲੇ ਕਿਉਂ ਨਹੀਂ ਮੈਂ ਕਦੀ ਪੈਸੇ ਕਢਾ ਲਏ?
ਉਹ ਤਾਂ ਮੈਨੂੰ ਪਤਾ।
ਇੰਨੇ ਮਾੜੇ ਦਿਨ ਸਾਡੇ ਤੇ ਮੰਮੀ ਚੱਲਦੇ ਰਹੇ ਆ, ਮੈਂ ਉਦੋਂ ਨਹੀਂ ਇਹੋ ਜਿਹਾ ਨੀਚ ਹਰਕਤ ਕੀਤੀ ਤੇ ਅੱਜ ਮੈਂ ਇਹੋ ਜਿਹੀ ਹਰਕਤ ਕਰਨੀ ਸੀ ਦੱਸੋ?
ਇਹ ਕੁੜੀ ਦੇ ਆਇਆ ਹੀ ਸਾਰਾ ਸਿਆਪਾ ਪਿਆ। ਚੋਰੀਆਂ, ਪੈਸੇ, ਐ ਨੂੰ ਐ ਨੂੰ ਹੇਰਾ ਫੇਰੀਆਂ ਸਭ ਕੁਝ ਇਹੋ ਕਰਦੀ ਆ ਤੇ ਨਾ ਤੇਰਾ ਲੱਗ ਜਾਂਦਾ।
ਕਦੀ ਮੈਂ ਕਦੀ ਰੁਪਈਆ ਇਹਨਾਂ ਤੋਂ ਪੁੱਛੇ ਤੋਂ ਬਿਨਾਂ ਨਹੀਂ ਕਢਾਇਆ ਹੈਗਾ। ਮੰਗ ਕੇ ਲੈ ਲਵਾਂ ਚੀਜ਼ 100 ਵਾਰੀ ਮੈਂ ਲੈ ਲਵਾਂ, ਇਹੋ ਜਿਹੀ ਗੱਲ ਮੈਂ ਕਰ ਹੀ ਨਹੀਂ ਸਕਦੀ।
ਉਹ ਤਾਂ ਮੈਨੂੰ ਪਤਾ ਤੇਰਾ। ਹੁਣ ਮੈਂ ਕੀ ਕਰਾਂ, ਵੇਖ ਕਿਸ ਤਰ੍ਹਾਂ ਬੋਲਣ ਡਿਆ, ਉਹਨੂੰ ਤਾਂ ਭੈਣ ਦੇ ਜਰਾ।
ਰਾਤ ਨੂੰ ਮੇਰੇ ਲਾਗੇ ਆਣ ਕੇ ਕਹਿੰਦੇ ਮੈਂ 100 100 ਰੁਪਈਏ 50 50 ਰੁਪਈਏ ਦਾ ਇਹਨਾਂ ਨੂੰ ਹਿਸਾਬ ਦਿੰਨੀ ਆ। ਰਣਜੀਤ ਮੈਨੂੰ ਤੁਸੀਂ ਇੰਨੇ ਪੈਸੇ ਫੜਾਏ ਸੀ, ਆਇਆ ਚੀਜ਼ ਇੱਥੇ ਖਰਚੀ ਜੇ, ਸਾਰਾ ਮੈਂ ਹਿਸਾਬ ਲਿਖਿਆ ਹੁੰਦਾ ਵੀ ਮੇਰਾ ਬੰਦਾ ਇਹ ਨਾ ਕਵੇ ਵੀ ਇਹ ਗੁਲਚਰੇ ਡਾਉਂਦੀ ਆ। ਇੱਕੋ ਵਾਰੀ ਮੰਮੀ ਮੇਰੇ ਕੋਲ ਗਲਤੀ ਹੋਈ ਆ ਤੇ ਮੈਂ ਉਸ ਤੋਂ ਬਾਅਦ ਕਦੀ ਨਹੀਂ ਇਦਾਂ ਕੀਤਾ। ਇਹਨਾਂ ਦਾ ਮਤਲਬ ਤੇ ਇਹੋ ਹੀ ਹੋ ਗਿਆ ਨਾ ਕਿ ਇਹਨਾਂ ਵਾਸਤੇ ਮੈਂ ਚੋਰ ਆ। ਮੈਂ ਜਿੰਨਾ ਮਰਜ਼ੀ ਇਸ ਘਰ ਵਾਸਤੇ ਕਰ ਲਾਂ, ਪਰ ਮੈਂ ਚੰਗੀ ਨਹੀਂ ਬਣ ਸਕਦੀ। ਮੇਰੀ ਮਾਂ ਨੇ ਮੈਨੂੰ ਕਿਹਾ ਸੀ ਕਿ ਛੱਡ ਦੇ ਖਹਿੜਾ ਇਸ ਘਰ ਦਾ।
ਪਰ ਨਹੀਂ, ਮੈਂ ਇਹੋ ਕਿਹਾ ਕਿ ਮੈਂ ਇਸ ਘਰ ਨਾਲ ਜੁੜੀ ਰਹਿਣਾ, ਭਾਵੇਂ ਚੰਗੇ ਹਾਲਾਤ ਹੋਣ ਤੇ ਭਾਵੇਂ ਮਾੜੇ, ਮੈਂ ਆਪਣਾ ਘਰ ਨਹੀਂ ਛੱਡਣਾ। ਜੇ ਮੇਰੇ ਕੋਲ ਗਲਤੀ ਹੋਈ ਮੈਂ 100 ਵਾਰ ਮਾਫੀ ਮੰਗੀ ਇਹਨਾਂ ਕੋਲ, ਤੇ ਉਸ ਤੋਂ ਬਾਅਦ ਕਦੀ ਮੈਂ ਪੰਜਾ ਵੀ ਵੇਸਟ ਨਹੀਂ ਕੀਤਾ। ਰੁਪਈਆ ਰੁਪਈਆ ਜੋੜ ਕੇ ਤੇ ਇਹਨਾਂ ਨੂੰ ਦੇਣੀ ਆ ਕਿ ਆਹ ਲਓ ਤੁਹਾਡੇ ਕੰਮ ਆ ਜਾਣਗੇ, ਆਹ ਲਓ ਕਿਸ਼ਤ ਤਾਰ ਦਿਓ, ਆਹ ਲਓ ਕੋਈ ਹੋਰ ਚੀਜ਼ ਲੈ ਆਓ। ਪਰ ਇਹਨਾਂ ਨੇ ਮੇਰਾ ਅੱਜ ਆਹ ਮੁੱਲ ਪਾਇਆ। ਮੰਮੀ, ਇਹਨਾਂ ਨੇ ਬਹੁਤ ਵੱਡਾ ਇਲਜ਼ਾਮ ਲਾਤਾ ਮੇਰੇ ਤੇ, ਇਹ ਕੋਈ ਛੋਟਾ ਇਲਜ਼ਾਮ ਨਹੀਂ ਹੈਗਾ।
ਕੋਈ ਨਹੀਂ ਪੁੱਤ ਉਹ ਵੀ ਗੁੱਸੇ 'ਚ ਸੀ ਤੈਨੂੰ ਕਈ ਕੁਛ ਕਹਿ ਗਿਆ।